ਸਤਿ ਸ੍ਰੀ ਅਕਾਲ ਜੀ ਬਾਈ ਸਾਰਿਆਂ ਨੂੰ ਜੀ। ਮਿਲੋ ਬਾਬਾ ਜੀ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ।
ਡੈਡੀ ਬੈਠਾ ਇੱਧਰ ਹੀ।
ਸਤਿ ਸ੍ਰੀ ਅਕਾਲ ਜੀ।
ਲੋ ਜੀ ਬਾਈ, ਸਾਰਿਆਂ ਨੂੰ ਗੁਰੂ ਨਾਨਕ ਦੇਵ ਜੀ ਦੇ ਗੁਰਪੁਰਬ ਦੀਆਂ ਸਾਰਿਆਂ ਨੂੰ ਲੱਖ ਲੱਖ ਵਧਾਈਆਂ ਬਾਈ।
ਲੱਖ ਲੱਖ ਵਧਾਈਆਂ, ਸਾਰੇ ਸ਼ੁਕਰਾਨਾ ਕਰੇ ਮਹਾਰਾਜ ਦਾ।
ਹਾਂ ਜੀ ਹਾਂ, ਅੱਜ ਗੁਰਪੁਰਬ ਹੈ ਤੇ ਸਾਰੇ ਗੁਰਦੁਆਰਾ ਸਾਹਿਬ 'ਚ ਅੱਜ ਬਾਈ ਮਨਾਤਾ ਨਾ ਜੀ।
ਫੁੱਲ ਬਾਈ।
ਹਾਂ, ਬੜੀ ਸ਼ਰਧਾ ਨਾਲ ਸਾਰੇ ਗੁਰਦੁਆਰਿਆਂ, ਸਾਰੇ ਪਿੰਡਾਂ 'ਚ ਹੀ।
ਜੋਰਾਂ ਪਰ।
ਤੇ ਪੰਜ ਸੌ ਪਚਵੰਜਵਾਂ ਗੁਰਪੁਰਬ ਹੈ, ਪੰਜ ਸੌ ਪਚਵੰਜਾ ਜੀ।
ਹਾਂਜੀ ਹਾਂਜੀ, ਪੰਜ ਸੌ ਪਚਵੰਜਾ।
ਤੇ ਬਾਕੀ ਆਪਣਾ ਪ੍ਰੋਗਰਾਮ ਬਾਈ ਕੱਲ੍ਹ ਵਧੀਆ ਰਿਹਾ, ਕਿਰਪਾ ਰਹੀ।
ਕਿਰਪਾ ਬਾਬੇ ਨਾਨਕ ਦੀ ਪੂਰੀ ਰਹੀ।
ਹਾਂ, ਤੇ ਬਾਕੀ ਚਲੋ ਮਾੜੀ ਮੋਟੀਆਂ ਅੜਚਣਾਂ ਆਉਂਦੀਆਂ ਹੁੰਦੀਆਂ ਜੀ, ਉਹ ਉਹ ਹੋਈ
ਹਾਂ, ਹਰੇਕ ਸਾਲ ਸੁਧਰੀ ਜਾਂਦੀਆਂ, ਪਹਿਲਾਂ ਪਤਾ ਨਹੀਂ।
ਦੂਸਰੀ ਕਿਹਾ ਜਿਹੜੀ ਐਤਕੀ ਟੈਨਸ਼ਨ ਤੀ ਉਹ ਫ੍ਰੀ ਹੋ ਗਈ ਥੋੜੀ, ਸਮਾਨ ਆਪਣਾ ਬਣ ਗਿਆ, ਠੀਕ ਆ।
ਹਾਂ ਹਾਂ ਹਾਂ, ਟੈਨਸ਼ਨ ਨਹੀਂ ਆ।
ਇਹਦਾ ਟੈਨਸ਼ਨ ਜ਼ਿਆਦਾ ਤੀ ਵੀ ਕਿਤੇ ਤੇ ਲਿਆਉਣਾ, ਕਿਸੇ ਨੂੰ ਸਫਾਈ ਦੇਣੀ, ਕਿਸੇ ਨੂੰ ਪੈਸੇ ਦੇਣੇ, ਉਹ ਟੈਨਸ਼ਨ ਥੋੜੀ ਫ੍ਰੀ ਹੋ ਗਈ।
ਹਾਂ ਵੀ ਰਾਜਸਥਾਨ ਸੌਂ ਗਏ ਆਪਣੇ ਆ ਕੇ। ਹਾਂ ਹਾਂ ਹਾਂ,
ਹੂੰ ਹੁਣ ਤਾਂ ਮਗਰ ਪਾ ਕੇ ਤੁਰਨਾ ਹੀ ਆ।
ਬਸ।
ਹਾਂ, ਬਾਕੀ ਹੋਰ ਭਾਈ ਜਿਹਨੇ ਲਿਜਾਣੀ ਆ ਲਿਜਾ ਸਕਦਾ।
ਹਾਂ ਬਾਈ, ਖੁੱਲੀ ਸੇਵਾ ਬਾਈ, ਕੋਈ ਚੱਕਰ ਨਹੀਂ, ਕੋਈ ਕਿਰਾਇਆ ਨਹੀਂ, ਕੋਈ ਆਪਣਾ ਤਿੰਨ ਚੀਜ਼ਾਂ ਆਪਣੇ ਲੈ ਜਾਓ, ਜਿੱਦਾਂ ਲੈ ਕੇ ਉਦਾਂ ਛੱਡ ਕੇ ਜਾਓ, ਕੋਈ ਸੇਵਾ
ਹਾਂ ਹਾਂ ਜੀ ਹਾਂ, ਕੋਈ ਕੋਈ ਕਿਰਾਇਆ ਨਹੀਂ।
ਜ਼ਿੰਮੇਵਾਰੀ ਜ਼ਿੰਮੇਵਾਰੀ
ਨਹੀਂ ਦੀ। ਹਾਂ, ਜ਼ਿੰਮੇਵਾਰੀ ਸਮਝੋ ਵੀ ਜ਼ਿੰਮੇਵਾਰੀ ਚੀਜ਼ ਆ ਪਾਲਕੀ ਸਾਹਿਬ।
ਹਾਂ ਜੀ ਹਾਂ, ਬਸ ਇਹ ਵੀ ਸੇਵਾ ਹੀ ਆ, ਇਹ ਸੇਵਾ ਖਾਤਰੇ ਬਣਾਈ ਆ।
ਹਾਂ ਹਾਂ, ਸੇਵਾ ਹੀ ਆ। ਹਾਂ, ਅਸੀਂ ਕਿਆ ਕਰਨੀ
ਹਾਂ
ਬਾਕੀ ਨਗਰ ਕੀਰਤਨ ਥੋੜ੍ਹੀ ਜ਼ਿੰਮੇਵਾਰੀ ਵਾਲਾ ਕੰਮ ਹੋ ਜਾਂਦਾ ਬਾਈ, ਹੈ ਨਾ।
ਜ਼ਿਆਦਾ ਬਾਈ, ਜ਼ਿੰਮੇਵਾਰੀ ਆ ਬਹੁਤ।
ਬਾਕੀ ਕੋਈ ਸ਼ਰਾਰਤ ਨਾ ਕਰੇ, ਕੋਈ ਨਿਆਣਾ ਜਾਂ ਹੋਰ ਟਰੈਕਟਰ ਵਾਲਾ ਨਾ ਕਰੇ।
ਹਾਂ ਬਾਈ, ਸਹੀ ਗੱਲ। ਹਾਂ,
ਚਲੋ ਇੱਕ ਦੋ ਨੇ ਪਿਛਲੇ ਸਾਲ ਵੀ ਕਰੀ ਤੀ, ਐਤਕੀ ਵੀ ਹੋਈ ਆ। ਮਾੜੇ ਮੋਟੇ ਬਾਬੇ ਹੋ ਗਏ ਤੇ ਪਿੱਛੇ ਉਹ ਮੈਂ ਸਮਝਾਤੇ ਵੀ ਲੜਨਾ ਆਪਣਾ ਬਾਈ ਬਾਹਰ ਜਾ ਕੇ ਲੜੋ, ਕੱਲ੍ਹ ਨੂੰ ਲੜ ਲਿਓ ਆਪਣਾ।
ਹੂੰ ਫੋਨ ਨੰਬਰ ਲੈ ਲਓਗਾ, ਪੰਪ ਖੁੱਲ੍ਹਾ ਹੀ ਆ।
ਹਾਂ, ਮੈਂ ਕਿਹਾ ਬਾਈ ਫੋਨ ਨੰਬਰ ਲੈ ਲਓ ਇੱਕ ਦੂਜੇ ਦਾ, ਫਿਰ ਲੜ ਲਿਓ।
ਹਾਂ, ਕੀਲੇ ਬਥੇਰਾ ਜਿਕੜ ਕਾ
ਕੋਈ ਕਹਿੰਦਾ ਮੇਰੇ ਕੋਲ ਪਟਾਸ ਮਾਰਦਾ, ਕੋਈ ਕਹਿੰਦਾ ਟਰੈਕਟਰ ਮਾਰਦਾ ਮੇਰੇ ਨਾਲ, ਐਂ ਕਰਦਾ। ਉਹ ਟਰੈਕਟਰ ਵੀ ਦੱਸਾਂ ਕਿਹੜੇ ਮਾਰਦੇ, ਜਿਨ੍ਹਾਂ ਮਗਰ ਟਰਾਲੀਆਂ ਨਹੀਂ ਤੀਆਂ। ਜਿਨ੍ਹਾਂ ਮਗਰ ਟਰਾਲੀਆਂ ਏ ਉਹ ਕੋਈ ਬਾੜ ਨਹੀਂ ਸਕਦਾ,
ਹਾਂ ਜਿਹਦੇ ਇਕੱਲੇ ਉਹ ਫਿਰ ਕਿੱਥੇ ਬਾੜਦਾ।
ਜਿਹੜੇ ਸਿਰ ਤੇ ਜਿਹੜੇ ਸਿਰ ਤੇ ਰੋਡੇ ਉਹਨਾਂ ਨੇ ਆਹੀ ਕਰ ਹਰਕਤ ਕਰਨੀ।
ਉਹ ਲਾਈਨ 'ਚ ਆ, ਉਹ ਲਾਈਨ 'ਚ ਰਹੂਗਾ। ਜੇ ਇਕੱਲੇ ਟਰੈਕਟਰ ਤੇ ਪੰਜ ਚਾਰ ਟਰੈਕਟਰ ਤੇ ਜਿਹੜੇ ਉਹ ਉਹ ਗਲਤ ਕੰਮ ਕਰਦੇ ਤੇ ਬਸ।
ਹੂੰ, ਚਲੋ ਕੋਈ ਗੱਲ
ਉਹਨਾਂ ਨੂੰ ਵੀ ਸਮਝਾਇਆ ਵੀ ਚਲੋ ਫਿਰ ਸਮਝ ਗਏ। ਫਿਰ ਰਾਤ ਫੇਰ ਆ ਕੇ ਭੈਣੀ ਹੋਣ ਲੱਗੇ ਤੇ ਮੈਂ ਆਪਣਾ ਬਾਈ ਪਿੰਡ ਨੂੰ ਲੰਘ ਜਾਓ ਵੀ ਕੱਲ੍ਹ ਨੂੰ ਆਪਣਾ ਜਿਹੜਾ ਮਰਜ਼ੀ ਕੁਛ ਕਰੀ ਜਾਓ।
ਹੂੰ।
ਫਿਰ ਲੰਘਾਤੇ ਅਸੀਂ ਉੱਥੇ ਦੇ। ਯਾਨੀ ਕਿ ਬਾਈ ਪ੍ਰੋਗਰਾਮ ਸਾਰਾ ਕੁਝ ਵਧੀਆ ਰਿਹਾ ਜੀ।
ਬਾਕੀ ਬਾਈ ਉਹ ਕਿਰਪਾ ਜਿਹਨੇ ਪੂਰਾ ਸਾਥ ਦਿੱਤਾ, ਸਾਰੇ ਏ ਟੂ ਜ਼ੈਡ ਪਿੰਡਾਂ ਨੇ, ਦਸ ਪਿੰਡ ਫੁੱਲ
ਹਾਂ,
ਹਾਂ, ਬਹੁਤ ਵਧੀਆ, ਬਹੁਤ
ਸਭ ਵਕਤ ਕਰਿਆ ਗੁਰੂ ਨਾਨਕ ਦੇਵ ਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ
ਸਾਰੇ ਪਿੰਡਾਂ ਨੇ ਬਾਈ। ਹਾਂ,
ਬਹੁਤ ਧੰਨਵਾਦ।
ਦਾ, ਪੰਜ ਪਿਆਰਿਆਂ ਦਾ ਕਰਿਆ, ਲੰਗਰ ਛਕਾਇਆ ਸੰਗਤ ਨੂੰ।
ਲੰਗਰ ਲੰਗਰ ਬਹੁਤ ਆਪਣੇ ਪਿੰਡ ਤਿੰਨ ਲੱਗ ਲਏ, ਅੱਗੇ ਇੱਕ ਹੁੰਦਾ।
ਹਾਂ ਹਾਂ, ਉਹਨਾਂ ਦੇ ਬਾਈ ਧੰਨਵਾਦ। ਹਾਂ, ਉਹਨਾਂ ਸਾਰੀ ਸੰਗਤ ਦਾ ਧੰਨਵਾਦ ਜਿਹਨੇ ਟਰੈਕਟਰੀ ਸੇਵਾ ਦਿੱਤੀ, ਕਿਸੇ ਨੇ
ਹਾਂ,
ਹੂੰ
ਕੁਛ ਵੀ ਆਪਣਾ ਟਰੈਲੀਆਂ ਦਿੱਤੀਆਂ, ਉਹਨਾਂ ਨੇ ਬਾਈ ਮਹਾਰਾਜ ਚੜ੍ਹਦੀ ਕਲਾ ਰੱਖੇ, ਹਰੇਕ ਸਾਲ ਅਗਲਾ ਹੋਰ ਵੱਧ ਤੋਂ ਵੱਧ ਪ੍ਰੋ- ਪ੍ਰੋਗਰਾਮ ਸ਼ਾਮਲ ਹੋਵੇ।
ਐਤਕੀ ਟਰੈਕਟਰ ਵੀ ਜ਼ਿਆਦਾ ਤੇ ਟਰੈਕਟਰ ਜ਼ਿਆਦਾ।
ਬਹੁਤ ਬਹੁਤ ਇਕੱਠੇ ਬਹੁਤ ਆ ਅਸੀਂ, ਚਾਰ ਸੌ ਬੰਦਾ ਕਿਹਾ ਪਤਾ ਉਹਨਾਂ ਨੂੰ, ਉਹ ਕਹਿੰਦਾ ਵੀ ਇਹ ਤਾਂ ਹਜ਼ਾਰ ਬੰਦਾ ਹੋ ਗਿਆ।
ਹਾਂ, ਇਕੱਠ ਬਹੁਤ। ਹਾਂ, ਇਕੱਠ।
ਹੂੰ ਵੀ ਉਹਨਾਂ ਦੇ ਪਿੰਡਾਂ ਦਾ ਮਿਲਾ ਕੇ
ਹਾਂ, ਉਹ ਕਹਿੰਦਾ ਇੰਨੇ, ਕਹਿੰਦਾ ਇੰਨਾ ਬੰਦਾ ਇੰਨਾ ਬੰਦਾ ਆ ਗਿਆ ਤੁਹਾਡੇ ਨਾਲ।
ਹਾਂ,
ਬਹੁਤ ਟਰਾਲੀ।
ਐਤਕੀ ਤਾਂ ਬਾਈ ਬਹੁਤ ਇਕੱਠ ਤਾ ਬਾਬੇ ਨਾਨਕ। ਉਹ ਹੁਣ ਪਹਿਲੀ ਵਾਰ, ਦੂਈ ਵਾਰ, ਤੀਜੀ ਵਾਰ, ਚੌਥੀ ਫਰਕ ਪੈਂਦਾ ਹੀ।
ਫਰਕ ਪੈਂਦਾ।
ਹੁਣ ਪੰਜ ਸਾਲ ਹੋ ਗਏ ਲਗਾਤਾਰ।
ਹਾਂ,
ਬਾਕੀ ਆਹ ਸਾਲ ਅਸੀਂ ਪੋਸਟਰ ਵੀ ਲਵਾਤੇ ਸਾਰੇ ਪਿੰਡਾਂ 'ਚ, ਤੇ ਪ੍ਰਧਾਨਾਂ ਨੂੰ, ਪ੍ਰਧਾਨ ਜਿਹੜੇ ਗੁਰਦੁਆਰਾ ਸਾਹਿਬ ਦੇ ਪ੍ਰਧਾਨ ਉਹਨਾਂ ਨੂੰ ਕਾਰਡ ਵੀ ਦੇ ਦਿੱਤੇ ਤੇ ਇਨਵੀਟੇਸ਼ਨ, ਤੇ ਬਾਕੀ ਉਹਨਾਂ ਕਰਕੇ ਲੌਸਮੈਂਟ ਹੁੰਦੀ ਹੈ।
ਹਾਂ ਬਾਈ,
ਪੋਸਟਰ ਦਾ ਬਹੁਤ ਫਰਕ ਹੈ, ਜਿਹੜਾ ਅਸੀਂ ਪਹਿਲਾਂ ਕਹਿ ਦਿੱਤਾ ਸੀ ਉਹ ਵੀ ਬਹੁਤ ਫਰਕ ਆ।
ਬਹੁਤ ਫਰਕ ਪੈਂਦਾ।
ਇੱਕ ਬਾਈ ਇਹਦੇ ਸੰਗਤ ਹੋਰ ਵੀ ਵੱਧ ਸਕਦੀ ਸੀ, ਸੰਗਤ ਤਾਂ ਇੱਕ ਦਿਨ ਐਤਵਾਰ ਨਹੀਂ ਤਾਂ ਪਿਛਲੇ ਸਾਲ ਐਤਵਾਰ ਤਾਂ ਫਿਰ ਵੀ ਉਹ ਅਸੀਂ ਇੰਨਾ ਕਹਿੰਦੇ ਨੀ ਵੀ ਇੰਨਾ ਹੋ ਜਾਊਗਾ, ਉਹ ਤੇ ਵੀ ਵੱਧ ਕੇ ਹੋਇਆ ਜਾਣੀ ਕਿ।
ਫੇਰ ਵੀ ਬਹੁਤ ਵਧੀਆ ਹਾਂ।
ਤੇ ਐਤਵਾਰ ਨੂੰ ਥੋੜ੍ਹਾ ਜ਼ਿਆਦਾ ਹੋ ਜਾਂਦਾ ਹੈ। ਐਤਕੀ ਦਿਨ ਵੀਰਵਾਰ ਤਾਂ ਛੁੱਟੀ ਨਹੀਂ ਹੁੰਦੀ। ਚਲੋ ਅੱਜ ਦੇ ਦਿਨ ਗੁਰਪੁਰਬ ਨੂੰ ਛੁੱਟੀ ਹੁੰਦੀ ਆ।
ਜੋ ਫੇਰ ਵੀ ਹਰੇਕ ਪਿੰਡ 'ਚ, ਹਰੇਕ ਪਿੰਡ ਮਾ ਸੰਗਤ ਨੇ ਬਹੁਤ ਸਵਾਗਤ ਕਰਿਆ।
ਹਾਂ, ਗੁਰਪੁਰਬ ਨੂੰ ਚਲੋ ਛੁੱਟੀ ਹੁੰਦੀ ਆ।
ਚੱਕਰ ਹੋਰ ਆ, ਪੰਜ ਛੇ ਵੱਜ ਗਏ ਜਿਹੜੇ ਪਿੰਡਾਂ 'ਚ ਲੇਟ ਗਏ ਆ, ਉੱਥੇ ਤੇ ਛੁੱਟੀ ਕਰ
ਨਹੀਂ ਫੇਰ ਵੀ ਬਹੁਤ ਹੀ।
ਭਰ ਦੇ
ਛੁੱਟੀ ਕਰਕੇ ਆ ਗਏ ਉੱਥੇ ਦਾ। ਛੁੱਟੀ ਪੰਜ ਵਜੇ ਹੋ ਹੀ ਜਾਂਦੀ ਹੈ।
ਜੇ ਆਪਾਂ ਅੱਜ ਕੱਢ ਲੈਂਦੇ ਫਿਰ ਅੱਜ ਮੰਡਮਾ ਇਕੱਠੇ ਹੋ ਜਾਣਾ ਤਾਂ ਅੱਜ
ਨਾ ਜੇ
ਹਾਂ ਅੱਛਾ,
ਫੂਲ ਵਾਲੇ ਆਉਂਦੇ ਬਾਈ।
ਜੇ ਚਲੋ
ਅੱਜ
ਹੂੰ
ਜਿਹੜੇ ਚਲੋ ਡਿਊਟੀ ਵਾਲੇ ਹੁੰਦੇ ਆ ਜਾਂ ਹੋਰ ਹੁੰਦੇ ਆ, ਉਹਨਾਂ ਨੂੰ ਛੁੱਟੀ ਨਹੀਂ ਹੁੰਦੀ ਹੈਗੀ, ਉਹ ਚਲੋ ਚਾਰ ਪੰਜ ਵਜੇ ਤੋਂ ਬਾਅਦ ਆਉਂਦੇ ਆ। ਜਿਹੜੇ ਆਪਣੇ ਭੈਣੀ ਚੌਂਤੇ ਜਾਂ ਹੋਰ ਵੀ ਮੁੰਡੇ ਜਾਂ ਹੈਗੇ ਆ, ਕਈ ਡਿਊਟੀਆਂ ਕਰਕੇ ਆਏ ਨਹੀਂ ਹੈਗੇ, ਚਲੋ ਤੇ ਉਹ ਵੀ ਜ਼ਰੂ ਜ਼ਰੂਰੀ ਆ। ਤੇ ਬਾਕੀ ਵਿੱਚ ਸ਼ਾਮਲ ਵੀ ਹੋ ਗਏ ਤੇ ਕਈ ਚਾਰ ਪੰਜ ਵਜੇ ਤੋਂ ਬਾਅਦ ਹਨਾ। ਤੇ ਅਸੀਂ ਬਾਕੀ ਸਾਰਾ ਸਮਾਨ ਬਾਈ ਰਾਤ ਸਮਾਪਤੀ ਕਰਤੀ ਤੀ, ਤੇ ਜਿਹਨਾਂ ਦੇ ਟਰੈਕਟਰ ਟਰਾਲੇ ਤੇ ਅਸੀਂ ਦੇ ਟਰੈਕਟਰ ਟਰਾਲੇ ਤੇ ਤੇ ਰਾਤ ਛੱਡਤੇ, ਤੇ ਥੋੜ੍ਹੇ ਜਿਹੇ ਅੱਜ ਰਹਿ ਗਏ ਦੋ ਤਿੰਨ ਟਰਾਲੇ, ਤੇ ਬਾਕੀ ਉਹ ਛੱਡਣੇ ਆ ਹੁਣ, ਇੱਕ ਦੋ ਛੱਡ ਵੀ ਜਾਂਦੇ।
ਥੋੜੇ ਟਰਾਲੇ ਅੱਜ ਖੜੇ ਤੇ ਗੱਦਿਆਂ ਦੇ ਵੀ ਪਤਾ ਥੋੜੇ ਗੱਦੇ 'ਚ ਰਹਿੰਦੇ ਕਿਸੇ ਦੇ ਇੱਧਰ ਉੱਧਰ ਉਹ ਲੈ ਕੇ ਆਉਣੇ। ਬਾਕੀ ਫੁੱਲ ਤਾਂ ਦੇ ਆਏ ਸੀ ਪਾਲਕੀ ਸਾਹਿਬ ਤੇ ਅਰਸ਼ਵੀਰ ਵਾਲ ਤਾਰ ਲਿਆਂਦੇ, ਸਾਰੇ ਟਰੈਕਟਰਾਂ 'ਤੇ ਤਾਰ ਲਿਆਂਦੇ।
ਹਾਂਜੀ, ਪਾਲਕੀ ਸਾਹਿਬ ਸਜਾਵਟ ਕਰੇ ਤੇ। ਅੱਛਾ
ਦਿਆਂ ਦੇ ਭਰੂ ਮੱਜਰੇ ਕੰਮ ਨਵੇੜਤਾ, ਫੁੱਟੇ ਫੁੱਟੇ ਮੋੜੇ।
ਹਾਂ,
ਬਾਹੀ ਕੰਮ ਆ ਗੱਦੇ ਦੇ ਕੇ ਆਉਣੇ ਦੋ ਕੁ ਇੱਕ ਕੰਮ ਹੋਰ ਆ ਬਸ।
ਇੱਕ ਟਰਾਲੇ ਛੱਡਣੇ ਆਹ, ਟਰੈਕਟਰ ਛੱਡਣਾ ਗੱਗੇ ਦਾ ਵੀ ਖੜਾ ਏ, ਤੇ ਦੋ ਇੱਕ ਟਰਾਲਾ ਬਾਹਰ ਖੜਾ ਏ।
ਬਾਕੀ ਤਰਪਾਲ ਲਿਆਉਣੀ ਬਾਈ ਅੱਜ ਪਾਲਕੀ ਸਾਹਿਬ ਵਾਸਤੇ, ਅਸੀਂ ਕੋਈ ਪੱਕਾ ਕੰਮ ਕਰਨਾ ਟਕਣਾ ਇਹਨੂੰ।
ਕਾ ਕਾਗਜ਼
ਹਾਂ
ਕਾਗਜ਼
ਕਾਗਜ਼ ਕਾਗਜ਼ ਦੀ ਤਰਪਾਲ ਕਦੋਂ ਹੋਈ?
ਹਾਂ, ਜਿਹੜੀ ਪਟੇ ਨਾਲ ਉਹ ਲਿਆਉਣੀ ਬਸ, ਨੀਲੀ ਜਿਹੀ ਲਿਆਈਏ।
ਕਾਗਜ਼ ਵਾਲੀ ਠੀਕ ਆ।
ਠੀਕ ਆ, ਲੰਬੜ ਤੇ ਲਿਆਉਣੀ ਆਉਂਦੇ ਹੁਣ ਸਿਲੋਮਾ ਜਾਣੀ ਆ, ਫੀਤਾ ਮਾਰ ਕੇ ਲੈ ਜਾਣਾ। ਹੁਣ ਜਿਹੜਾ ਕੰਮ ਹੁਣੇ ਹੋ ਜਾਵੇ ਉਹਦੇ ਵਰਗੀ ਰੀਸ ਨਹੀਂ।
ਮੈਂ ਖੜਾ ਦੇਣੀ ਅਸੀਂ ਉਹ।
ਹਾਂ ਬਾਈ,
ਪੀਤਾ ਕਿ ਇੱਥੇ ਲਿਆ ਮਨਸੂਰ ਵਾਲੇ ਤੇ,
ਉਹ ਉਧਰ ਨੂੰ ਜਾਣਾ ਪਾਪੇ, ਜਾਣਾ ਹੁਣ ਅਸੀਂ ਸਿਲੋਮਾਸ ਨੂੰ।
ਉਹ ਮਹਿੰਗੀ ਦੇਣੀ ਉਹਨੇ।
ਪੁੱਛ ਲਾਂਗੇ, ਕੋਈ ਗੱਲ ਨਹੀਂ।
ਹਾਂ,
ਨਹੀਂ ਮਨਸੂਰ ਲਾਡੀ ਕੋਲ ਲੈ ਲਾਂਗੇ,
ਚੱਲ ਹਾਂ,
ਉਹ ਲਾਡੀ ਦੀ ਲੈ ਲੈ।
ਕੋਈ ਜਗ੍ਹਾ ਲਾਡੀ ਤੇ ਲਿਆਵਾਂਗੇ, ਉਹ ਰੇਟ ਪੁੱਛ ਲੂੰਗੇ, ਕੋਈ ਚੱਕਰ ਨਹੀਂ ਮਹਿੰਗੀ ਦਾ।
ਹਾਂ, ਜਾਣੀ ਮੈਂ ਤਾਂ ਦੱਸਦਾ
ਬਾਕੀ ਆ ਟੈਂਕ ਹੀ ਲੀਕ ਆ ਬਾਬੇ ਯਾਰ, ਟੂਟੀ ਲੀਕ ਆ।
ਟੂਟੀ ਲੀਕ ਹੈ ਇਹਦੀ। ਹਾਂ ਟੂਟੀ ਹੈ,
ਉਹ ਪਿੱਛੇ ਵੀ ਪਿੱਛੇ ਵੀ
ਟੈਂਕੀ ਥੋੜੀ ਲੀਕ ਹੋ ਗਈ,
ਟੈਂਕੀ ਨਹੀਂ ਲੀਕ ਹੈਗੀ।
ਉਹ ਉਹ ਪਿੱਛੇ ਵੀ ਉਹ
ਟੈਂਕੀ ਨੀ ਲੀਕ ਹੁੰਦੀ ਹੈਗੀ।
ਉਹ ਨਹੀਂ ਟੈਂਕੀ ਲੀਕ ਹੋ ਸਕਦੀ, ਟੈਂਕੀ ਕਿੱਥੇ ਆ?
ਪਿੱਛੇ ਵੀ ਗਿਰਦਾ, ਉਹ ਪਿੱਛੇ ਵੀ ਗਿਰਦਾ ਹੈ ਪਾਣੀ, ਉਹ ਦੇਖੋ ਪਿੱਛੇ ਤੋਕਾ ਗਿਰਦਾ ਏ, ਮੈਨੂੰ ਮੈਨੂੰ ਲੱਗਦਾ ਏ।
ਕਵਰੇ ਲਈ ਕਵਰੇ ਫੁੱਟ ਪਟੇ ਗਈ
ਨਹੀਂ ਨਹੀਂ ਟੈਂਕੀ ਨਹੀਂ ਵੜਦੀ।
ਉਹ ਉਹ ਟੂਟੀ ਵੀ ਹੈਗੀ, ਉਹ ਪਿੱਛੇ ਵੀ ਹੈਗੀ ਆ, ਪਿੱਛੇ ਵੀ ਚੋਂਦਾ ਏ।
ਪਿੱਛੇ ਚੌਂਦਾ ਉਹ।
ਮਾੜਾ ਮਾੜਾ ਸਿਮਾ
ਟੈਂਕੀ ਟੈਂ
ਚੱਲ ਆਏ ਆ ਵੀ ਖਾਲੀ ਨਹੀਂ ਹੁੰਦੀ ਜਾਣੀ ਕਿ
ਦਾ ਉਹਦੇ ਪਾਣੀ ਹੈ ਨਾ।
ਟੈਂਕੀ ਨਾ ਖੋਲੋ, ਕੁਛ ਨਹੀਂ ਹੁੰਦਾ, ਆਇਓ ਆਪਣੇ ਕੋਲ ਬੰਦ ਨਾ ਅਗਲਾ ਕਿਆ ਕਰੂੰਗਾ।
ਫਿਰ
ਆਇਓ ਕਈ ਵਾਰ ਹੁੰਦਾ ਨਹੀਂ ਟੂਟੀ ਟਾਟੀ, ਅਗਲਾ ਕਿੱਥੇ ਲਾਉ ਆਪਣੀ ਇਹਦੇ ਸਣੇ ਤਰਪਾਲ ਆਇਓ ਬੰਦ ਨਹੀਂ।
ਹੂੰ।
ਨਾ ਨਾ ਉੱਪਰ ਤੇ ਤਾਰੋ ਹੀ ਨਾ,
ਆਇਓ ਬੰਦ, ਪਾਣੀ
ਹਾਂ ਵਾ ਕਿਆ ਕਰ
ਲੋੜੇ ਹੀ ਨਹੀਂ,
ਖਾਲੀ ਕਰ ਦੋ ਇਹਨੂੰ ਬਸ,
ਖਾਲੀ ਕਰ ਦੇਣੀ ਬਸ।
ਵਿੱਚੇ ਆ ਵਿੱਚੇ ਆ ਜਾਣਾ ਉਹਨੇ।
ਖਾਲੀ ਕਰ ਦੇਣਾ ਇਹਨੂੰ।
ਬਾਕੀ ਜਿਹੜਾ ਨਗਾਰਾ ਉਹ ਵੀ ਵਿੱਚੇ ਰੱਖ ਦਿਓ।
ਨਾ ਨਗਾਰਾ ਤਾਂ ਗੁਰਦੁਆਰਾ ਸਾਹਿਬ,
ਨਗਾਰਾ ਗੁਰਦੁਆਰਾ ਸਾਹਿਬ ਚ ਰੱਖਤਾ ਸੀ।
ਗੁਰਦੁਆਰਾ ਸਾਹਿਬ ਚ ਰੱਖ ਦੋ ਮੈਂ ਕਰਨਾ
ਅੱਛਾ,
ਆਦੀ ਸਵੇਰੇ ਸ਼ਾਮ ਦਾ ਜਾਲੇ ਕਰੂੰਗਾ ਮੈਂ।
ਹੁਣ ਸੁਬਾਹ ਸ਼ਾਮ ਵੱਜੂਗਾ, ਹੁਣ ਮੈਂ ਜਾਇਆ ਕਰਨਾ ਸੁਬਾਹ ਸ਼ਾਮ ਮਾਰ।
ਚੱਲ ਫੇਰ ਠੀਕ ਆ,
ਫੁੱਲਾਂ ਵਾਲਾ ਜਹਾਜ਼ ਵੀ ਖੜਾਉਣਾ ਉੱਥੇ
ਹੂੰ।
ਹਾਂ ਹੁਣ ਮੈਂ ਨਗਾਰਾ ਮਾਰੇ ਕਰਨਾ ਦੋ ਟਾਈਮ ਪਾਪੇ,
ਠੀਕ ਆ, ਠੀਕ ਆ,
ਬਾਬੇ, ਉਧਰ ਕਰ।
ਸੁਬਾਹ ਸ਼ਾਮ। ਹੁਣ ਸਵੇਰੇ ਜਾਇਆ ਕਰਨਾ ਤੜਕੇ ਚਾਰ ਵਜੇ।
ਠੀਕ ਆ।
ਹਾਂ।
ਉਹਨਾਂ ਆਉਣਾ ਤਾਂ ਮੈਨੂੰ ਮੁਸ਼ਕਿਲ ਹੀ ਲੱਗਦਾ, ਠੰਡ ਆ ਗਈ ਨਾ। ਉਹਨਾਂ ਆਉਣਾ ਤਾਂ ਮੈਂ ਮੁਸ਼ਕਿਲ ਹੈ, ਮੈਂ ਤਾਂ ਮਾਫੀ ਮਾਫੀ ਮੰਗ ਲਏ ਕਰਨੀ, ਪੰਜ ਛੱਟੇ ਪਾ ਦੇ, ਪੰਜ ਇਸ਼ਨਾਨ ਕਰ ਲਏ ਕਰਨੇ ਬਾਈ, ਠੰਡ ਆ ਗਈ ਨਾ ਅੱਗੇ।
ਨਹਾਉਣਾ ਕਾਹਤੇ ਨਹੀਂ ਹੈਗਾ। ਨਹੀਂ ਨਹੀਂ।
ਇਹ ਪਾਠ ਪੜ੍ਹਦੇ ਆ, ਉਹ ਵੀ ਤਾਂ ਨਹਾਉਂਦੇ ਨੇ।
ਹਾਂ, ਸਹੀ ਗੱਲ ਹੈ।
ਹਾਂ, ਕਹਿੰਦਾ
ਗੀਜ਼ਰ
ਨਾ ਵੀਰ
ਉਹ ਹਾਂ, ਫੇਰ ਹੁਣ ਕਹਿੰਦੇ ਚੁੱਲ੍ਹਾ ਬਾਲਣਾ, ਗੀਜ਼ਰ ਲੱਗੇ ਵੇ।
ਲੱਗੇ ਹੋਏ ਆ ਹੁਣ, ਨਹਾਉਣਾ ਦਾ ਕਿਆ ਬਹੁ- ਬਹੁਤਾ ਉਹ ਆ, ਹੁਣ ਤਾਂ ਗੀਜ਼ਰ ਲੱਗੇ। ਹੂੰ।
ਵੀ ਮੇਰੇ ਕੋਲ ਤਾਂ ਹੈ ਨਹੀਂ ਗੀਜ਼ਰ, ਮੇਰੇ ਕੋਲ ਨਹੀਂ ਹੈਗਾ।
ਹਾਂ,
ਤੇਰੇ ਉਹ ਕਾਤੇ ਨਹੀਂ ਹੈਗਾ?
ਹਾਂ, ਇਹ ਵੀ ਸਭ ਕੁਛ ਆ, ਝੂਠ ਬੋਲਦਾ ਸਭ ਕੁਛ ਆ, ਹਰਾਮੀ ਬੰਦਾ ਬਹੁਤ ਆ ਇਹ, ਦੁਨੀਆ ਨੂੰ ਬਹੁਤ ਉਹ ਕਰਦਾ।
ਹਾਂ।
ਚਲੋ ਬਾਕੀ ਛੱਡਦੇ ਆਂ ਜੀ ਹੁਣ ਗੱਦੇ।
ਬਾਕੀ ਜੀ
ਜਹਾਜ਼ ਵਧੀਆ ਰਿਹਾ।
ਹਾਂ ਯਾਰ, ਇਹ ਵਧੀਆ ਰਿਹਾ।
ਟਰੈਕਟਰ ਨੇ ਥੋੜੀ ਜਿਹੀ ਬਾਈ ਖਰਾਬੀ ਕਰੀ ਸਾਡੇ ਨੇ।
ਹੂੰ।
ਪਾਪਾ ਕਹਿੰਦਾ ਮੈਨੂੰ, ਕਹਿੰਦਾ ਜਹਾਜ਼ ਮੰਡ ਕੇ ਮੰਡ ਜਾ ਕੇ ਕਹਿੰਦਾ ਵੀ ਹੁਣ ਤਾਂ ਉਰੇ ਲਿਆ ਜਹਾਜ਼ ਮੇਰੇ ਮਗਰ ਪਾ।
ਉਹ ਕ- ਲਿਫਟ ਜਦ ਤਾਂ ਕਚਰਾ ਆ ਗਿਆ ਟੈਂਕੀ
ਪਹਿਲਾਂ ਬਾਈ
ਹੁਣ ਤਾਂ
ਵਾਲਾ ਪ- ਫਿਲਟਰ 'ਚ, ਉਹ ਸਾਫ ਸੂਫ ਕਰੀ, ਫਿਰ ਲਿਫਟ ਨਾ ਚੱਕੇ, ਚੰਗਾ ਭਲਾ ਦੇਖ ਲਾ।
ਅਸੀਂ ਦੇਖ ਲਓ ਦੋ
ਫਿਰ ਲਿਫਟ ਜੱਗਾ ਮੈਨੂੰ ਕਹਿੰਦਾ ਵੀ ਘਰਾਂ ਛੱਡਿਆ ਨੀ ਟਰੈਕਟਰ ਨੂੰ। ਮੈਂ ਕਿਹਾ ਚੱਲ ਚੱਲਣ ਦੇ ਨਾਲ ਦੋ ਮੁੰਡੇ ਉੱਪਰ ਬਹਿ ਗਏ, ਚੱਲ ਜਾ ਸੁਰਤਾਂ ਉੱਪਰ ਟੱਪੇ, ਲਿਫਟ ਆਪੇ ਚੱਕ ਲਈ। ਹੈਂ, ਜਹਾਜ਼ ਨੂੰ ਕਹੇ ਵੀ ਪਾ ਮੇਰੇ ਮਗਰ। ਮੰਡ ਵਾਲੇ ਗੁਰਦੁਆਰੇ 'ਚ ਬਦਲੀ ਕਰਿਆ ਟਰੈਕਟਰ।
ਫਿਰ ਜਹਾਜ਼ ਪਿਆ ਫਿਰ।
ਹਾਂ ਹਾਂ, ਉਹੀ ਤਾਂ ਗੱਲ ਆ।
ਵੀ ਤਾਂ ਵੀ ਤਾਂ ਕਹਿੰਦਾ ਸੋਨਾ ਛੱਡਤਾ ਮੈਨੂੰ।
ਅਸੀਂ ਟਰੈਕਟਰ ਦੇਖ ਉਦਣ ਜਿੱਦਾਂ ਅਸੀਂ ਟਰਾਲੀਆਂ ਇਕੱਠੀਆਂ ਕਰੀਆਂ ਇੱਕ ਦਿਨ ਪਹਿਲਾਂ, ਉਧਰ ਵੀ ਉਹਨੂੰ ਲੱਗਦਾ ਤਾ ਜਾਣੀ ਕਿ ਖੜਿਆ ਤਾਂ ਹੈ ਨਹੀਂ, ਫਰ ਫਰ ਜੀ ਕਰਿਆ, ਰੇ- ਰੇਸ ਦੇ ਹੀ ਸੈੱਟ ਹੋ ਗਿਆ ਤਾ।
ਜੱਗਾ ਕਹੇ ਮੈਨੂੰ ਘਰਾਂ ਛੱਡਿਆ ਨੀ ਟਰੈਕਟਰ ਨੂੰ। ਉਹੀ ਫਿਰ ਜਿਹੜੀ ਉਹ- ਉਹਦੇ ਵਿੱਚ ਟੈਂਕੀ ਟੈਂਕੀ ਵਿੱਚ ਉਹ ਭਰ ਗਈ ਉਹ।
ਕਚਰਾ ਆ ਗਿਆ, ਕਚਰਾ ਉਹ ਭਰ ਗਈ, ਫਿਲਟਰ ਭਰ ਗਿਆ।
ਭਾਈ ਜੱਗੇ ਕੁੰਡੀਆਂ ਲਾਈਆਂ ਵੀ ਅੰਦਰ ਤੇ ਨਹੀਂ ਕੁੰਡੀਆਂ ਸਾਰੀਆਂ।
ਹਾਂ ਹਾਂ
ਜਿਹੜਾ ਟੈਂਕੀ ਦੇ ਹੇਠਾਂ ਨੂੰ ਫਿਲਟਰ ਲੱਗਦਾ, ਉਹ ਫਿਲਟਰ ਭਰ ਗਿਆ ਤਾ ਬਈ। ਫਿਰ ਅਸੀਂ ਚਲੋ ਖੋਲ ਕੇ ਸੈੱਟ ਕਰਕੇ ਉਹ ਤਾਂ ਚੱਲਦਾ ਕਰਤਾ ਤਾ। ਚੁੱਪ ਅਸੀਂ ਭੈਣੀ ਟੱਪ ਕੇ ਚੌਂਤੇ ਪਿੰਡੇ ਉੱਥੇ ਹੀ ਖੜ ਗਿਆ ਤਾ। ਫਿਰ ਉਹਦੇ ਬਾਅਦ ਅਸੀਂ ਕੱਢੀ ਹਵਾ ਹੁਵਾ ਕੱਢਤੀ, ਜਾਣੀ ਕਿ ਫਿਰ ਲਿਫਟ ਚੱਕਣੇ ਆਇਆ, ਉਹ ਹਵਾ ਲੈ ਗਿਆ ਲਿਫਟ ਵਾਲਾ ਪੰਪ। ਇਹ ਹੋ ਸਕਦਾ ਹਨਾ,
ਬਸ ਹਵਾ ਉਹਨਾਂ ਨੇ ਪਾਈਪ ਖੋਲੇ ਤੇ ਲਿਫਟ ਵਾਲਾ, ਬਸ ਉਹੀ ਹਵਾ ਵਾਲੇ ਨੇ।
ਉਹ ਖੋਲਿਆ ਤਾਂ ਮੈਨੂੰ ਲੱਗਦਾ ਉਹਦੇ ਕਰਕੇ ਹੋ ਗਿਆ ਹਵਾ ਹੁਵਾ, ਜਾਂ ਫਿਰ ਸੁਰਤਾਂ ਪਰ ਜਾ ਕੇ ਪ੍ਰੈਸ਼ਰ ਬਣ ਗਿਆ ਉਹਦਾ, ਫਿਰ ਚੱਕਣ ਲੱਗ ਗਿਆ ਤਾਂ।
ਹੈਂ, ਆਏ ਤਾਂ ਮੈਂ ਬੰਨ ਪਰ ਉੱਚਾ ਨੀਵਾਂ ਵੀ ਕਰੇ ਦਾ ਪਿੱਛੇ ਨੂੰ ਮਾ ਤੇਲ ਚੱਲ ਜਾਵੇ, ਤੇਲ ਤੂਲ ਘੱਟ
ਨਹੀਂ ਬਸ।
ਹੂੰ ਹੂੰ
ਹੂੰ, ਪਰ ਚੱਕੀ ਨਹੀਂ।
ਸੋਹਣੇ ਨੂੰ ਬੁਲਾ ਲੈਣਾ ਤਾਂ
ਹੂੰ,
ਨਾ ਇਹ ਤਾਂ ਮਿਸਤਰੀ ਮੁੰਡਾ ਹੈ ਨਹੀਂ ਤਾਂ ਉਹ ਨਾ ਗੰਜਾ
ਸੋਹਣੇ ਮਿਸਤਰੀ ਨੂੰ। ਗੰਜਾ ਬਾਬਾ
ਖੰਨ
ਇੱਕ ਉਹ,
ਆ ਗੰਜਾ ਵੀ ਕਾਰੀਗਰ ਦਾ
ਖੰਨਾ ਹੈਗਾ ਦਾ।
ਗੰਜਾ ਇੱਕ ਖੰਨਾ
ਗੰਜ ਗੰਜਾ ਦਾ ਐ ਭੱਜਦਾ ਕਿ ਜੌਂਡੀ ਏਜੰਸੀ ਲੱਗਿਆ ਹੁੰਦਾ।
ਨਾ ਨਾ ਕਾਰੀਗਰ ਪੂਰਾ, ਪੂਰੀ ਨੌਲੇਜ ਆ, ਸਾਰਾ ਉਹਨੇ ਖੋਲਿਆ।
ਨਾ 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 ਨੌਲੇਜ ਹੈਗੀ ਆ, ਨੌਲੇਜ ਹੈਗੀ,
ਨੌਲੇਜ ਤਾਂ ਮੈਨੂੰ ਵੀ, ਮੈਂ ਗਲਾਸੀ ਖੋਲਤੀ,
ਹਾਂ ਹੈਂ,
ਨੌਲੇਜ।
ਨੌਲੇਜ ਤਾਂ ਮੈਨੂੰ ਵੀ ਹੈਗੀ ਤੇ ਮੈਂ ਫਿੱਟ ਨਹੀਂ ਕਰੀ।
ਮੈਂ ਬਾਈ ਤੂੰ ਆਪਣਾ ਪ੍ਰੋਗਰਾਮ ਚ ਜਾ ਅੱਗੇ ਵੀ ਉਹ ਸਾਰੇ ਉਰੀ ਫਿਰੀ ਜਾਈਏ, ਕਿਆ ਫਾਇਦਾ।
ਆ ਫੇ ਹੋਰ ਆ, ਫੇ ਹੱਥ ਵੀ ਡੀਜ਼ਲ ਵਾਲੇ ਹੋ ਜਾਂਦੇ ਸਭ ਦੇ।
ਰਿੰਕੂ ਤੇ ਗਲਾਸੀ ਲੱਗੀ,
ਹੈਂ,
ਸੁਰਤਾਂ ਪਰ ਅੱਧੇ ਚ ਫੁੱਲ ਗਿਰੇ, ਅੱਧੇ ਚ ਨਹੀਂ ਗਿਰੇ ਹਨਾ।
ਰਿੰਕੂ ਤੇ ਗਲਾਸੀ ਲੱਗੀ, ਕਹਿੰਦਾ ਗਲਾਸੀ ਲੱਗਦੀ, ਮੈਂ ਉਰੇ ਫੜਾ ਗਲਾਸੀ ਨੂੰ ਗਿਆ, ਗਲਾਸੀ ਲੱਗੂਗੀ।
ਅੱਛਾ, ਤੇ ਤੈਂ ਵੀ ਤਾਂ ਕੰਮ ਕਰਿਆ ਵਾ ਪਹਿਲਾਂ।
ਹਾਂ,
ਹਾਂ, ਇਹ ਵੀ ਕਹਿੰਦਾ ਟਰੈਕਟਰਾਂ ਵਾਲੇ ਲੱਗਿਆ ਵਾ ਏਜੰਸੀ 'ਚ।
ਏਜੰਸੀਆਂ 'ਚ ਲੱਗਿਆ ਤਾਂ
ਹਾਂ, ਕਿਹੜੇ ਟਰੈਕਟਰ?
ਕੰਮ ਤਾਂ ਕੋਈ ਵੀ ਨਹੀਂ ਛੱਡਿਆ ਬਾਬੇ ਨੇ ਵੀ।
ਜੌਂਡੀਅਰ ਏਜੰਸੀ ਲੱਗਿਆ ਤਾਂ।
ਇਹ ਏਜੰਸੀ ਮੈਂ ਛੱਡ ਲੱਗੇ ਹੁੰਦੇ ਕੰਮ ਥੋੜੇ ਤਾਂ ਸੇਵਾ ਵਾਲੇ ਆ ਜਾਂ ਕੰਮ ਆਏ ਬੰਨਵਾਂ ਕੰਮ ਤਾਂ ਮੈਂ ਕਰਦੇ ਨਹੀਂ ਜੀ।
ਹਾਂ, ਬਸ ਮਹੀਨੇ ਦੋ ਮਹੀਨੇ ਵਾਲਾ ਹੀ ਹੈ।
ਮੈਂ ਤਾਂ ਖੁੱਲਾ ਕੰਮ ਕਰਦਾ ਵੀ ਛੁੱਟੀਆਂ ਮਿਲੇ ਚਾਰ ਪੰਜ ਇਕੱਠੀਆਂ ਦਸ ਬੰਨਵਾਂ ਕੰਮ ਦਾ ਅਗਲਾ ਫਸਾਲ ਹੁੰਦਾ।
ਹੈਂ, ਹਾਂ,
ਹੁਣ ਚੱਕੀ ਪਰ ਲੱਗਿਆ ਹੋਇਆ, ਹੁਣ ਫਸਿਆ ਹੋਇਆ।
ਨਹੀਂ ਉਹ ਨਹੀਂ ਉਰੇ ਲੋਟ ਆ ਕੰਮ, ਉਰੇ ਤਾਂ ਠੀਕ ਆ ਪਿੰਡ ਵਾਲੀ ਕੰਮ
ਉਰੇ ਲੋਟਾ, ਉਰੇ ਪਿੰਡ ਵਾਲਾ ਹੀ ਕੰਮ ਆ।
ਉੱਥੇ ਪਹਿਲਾਂ ਮਕਾਨ ਕਿਸੇ ਨੇ ਢਾਹ ਦੇਣੇ, ਕਿਸੇ ਨੇ ਬਣਾ ਦੇਣੇ।
ਜ਼ਿੰਮੇਵਾਰੀ ਸੀ।
ਹੈਂ,
ਉਰੇ ਆਇਆ ਵੀ ਭੱਜ ਲਾ ਦੋ ਕੁ ਘੰਟੇ ਨੂੰ ਬੰਦਾ ਛੁੱਟੀ ਦੇ ਦਿੰਦਾ ਵਿੱਚ ਹੀ।
ਆ ਛੁੱਟੀ
ਸ਼ਾਮ ਨੂੰ ਵੀ
ਹਾਂ
ਚੱਲ ਘਰ ਦੇ ਹੀ ਬੰਦੇ ਉਹ ਤਾਂ।
ਟਾਈਮ ਨਾਲ ਹੋ ਜਾਂਦਾ, ਦੁਪਹਿਰ ਨੂੰ ਵੀ ਵਿਹਲਾ ਹੋ ਜਾਂਦਾ।
ਤਾਂ ਉਹ ਤਾਂ ਹੋ ਜਾਂਦਾ।
ਚੱਲ ਚਾਹ ਛੁੱਟੀਆਂ ਹੀ ਮਿਲ ਗਈਆਂ ਹੁਣ ਤਿੰਨ ਚਾਰ,
ਹੂੰ, ਹੋਰ ਕੋਈ ਗੱਲ ਨਹੀਂ। ਅੱਜ ਵੀ ਕਹਿੰਦਾ ਤਾਂ ਮੈਂ ਕਿਹਾ ਬਈ ਅੱਜ ਤੁਹਾਨੂੰ ਮਾੜਾ ਨਿਬੇੜ ਲੈਂਦੇ, ਚੱਕੀ ਚੱਕੀਆਂ ਲਵਾਉਂਦੇ ਅੱਜ ਉਹ।
ਕੰਮ ਨਿਬੇੜਦਾ ਹਾਂ।
ਮੈਂ ਕਿਹਾ ਬਾਕੀ ਕੋਈ ਗੱਲ ਨਹੀਂ, ਹੁਣ ਨਹੀਂ ਮਹੀਨਾ ਮੈਂ ਕਿਤੇ ਜਾਣਾ ਹੀ ਨਹੀਂ। ਮੈਂ ਕਿਹਾ ਬਾਕੀ ਸਭਾ ਚ ਆ ਬਾਈ ਹੁਣ ਦੋ ਤਿੰਨ ਦਿਨ।
ਹੂੰ ਸਭਾ ਚ ਹਾਂ ਪੰਜ ਛੇ ਦਿਨ ਲੱਗ ਜਾਣੇ ਸਭਾ, ਸਮਾਨ ਇਕੱਠਾ ਕਰਨਾ।
ਹਾਂ, ਸਵਾ ਪੰਜ ਵੀਹ ਤਰੀਕ ਤੇ ਲੰਗਰ ਸਟਾਰਟ ਹੋਏ ਨੇ ਬਾਈ, ਹਨਾ?
ਹਾਂ, ਵੀਹ ਇੱਕੀ ਬਾਈ ਦੀ ਤਾਂ ਹੁੰਦੀ ਉਹ, ਫੇਰ ਬੜੀ ਸਭਾ ਆ ਜਾਣੀ, ਉੱਥੇ ਵੀ ਜਾਣਾ ਪੈਣਾ
ਹਾਂ, ਵੀਹ ਉੱਨੀ ਤੇ ਸਟਾਰਟ, ਹਾਂ ਸਮਝ। ਹਾਂ
ਨਾ ਭੈਣੀ ਵਾਲੇ ਉੱਤੇ ਲਾਉਣ ਅੱਡੇ ਪਰੇ
ਹਾਂ ਪੱਕਾ ਬ੍ਰੈਡ ਹੀ ਚਲਾਉਣੇ ਦੋ ਦਿਨ ਇੱਕ ਤੇ
ਭੈਣੀ ਵਾਲੇ ਅੱਡੇ।
ਰਾਸ ਨਾ ਲਾਇਓ, ਰਾਸ ਸਿਆਲ ਚ ਕੌਣ ਪੀਂਦਾ?
ਨਹੀਂ ਰਾਸ ਨਹੀਂ ਲਾਉਣਾ।
ਰਾਸ ਸਿਆਲ ਚ ਕੌਣ ਪੀਂਦਾ?
ਰਾ ਰਸ ਪੀ ਜਾਂਦੇ ਆ
ਦੇਖਦੇ
ਹਾਂ ਖੀਰ, ਇਹਦੇ ਨਾਲ ਖੀਰ ਬਣਾ ਲਵੇ।
ਉਰੇ ਸੰਗਤ ਥੋੜੀ ਘੱਟ ਆਉਂਦੀ ਨਾ ਰੋਡ ਪਰ।
ਮੈਂ- ਮੈਨੂੰ ਐ ਮੈਂ ਇੱਕ ਅਸੀਂ ਹੋਰ ਸੋਚਦੇ ਵੀ ਇੱਕ ਮਹਾਰਾਜ ਦੇ ਦੇਖਦੇ ਅਖੰਡ ਪਾਠ ਕਰਾਉਣਾ, ਬਹੁਤ ਸਾਲ ਹੋ ਗਏ। ਐਤਕੀ ਪਾਲਕੀ ਸਾਹਿਬ ਬਣ ਗਈ।
ਹਾਂ ਪਾਲਕੀ ਸਾਹਿਬ ਹੈਗੀ, ਇਹ ਗੱਲ ਠੀਕ।
ਹਾਂ, ਮੈਂ ਤਾਂ ਹੀ ਅੱਡੇ ਪਰ ਤਾਂ ਨਹੀਂ ਕਰਦਾ ਤਾਂ ਮੈਂ ਕਿਹਾ ਅੱਡੇ ਕਰਕੇ ਨਹੀਂ ਕਰਦਾ ਤਾਂ ਮੈਂ ਮੈਂ ਤਾਂ ਨਹੀਂ, ਮੈਂ ਕਿਹਾ ਇੱਕ ਪਾਲਕੀ ਆ ਗਈ, ਦੋ ਵਾਰ ਕਰਾਇਆ ਜੇ ਐਕਸੀਡੈਂਟ ਜੇ ਹੁੰਦੇ ਤੇ ਪਨਾਲੀਆਂ ਤੇ ਲੈ ਕੇ ਆਏ ਸੀ ਜਾਂ ਬਾਬੇ ਸੇਵੇ ਨੇ ਕਰਾਇਆ ਇੱਕ ਵਾਰ ਭੈਣੀ ਵਾਲੇ ਨੇ, ਚਾਰ ਚਾਰ ਤਿੰਨ ਮੁੰ- ਚੌਂਤਾ ਚੌਂਤਾ ਇਕੱਠੇ ਹੋ ਕੇ ਸਾਰੇ।
ਹਾਂ
ਹੂੰ
ਉਹ ਤੇ ਬਾਅਦ ਹੁਣ ਨੀ- ਅੱਡੇ ਕਰਕੇ ਅਸੀਂ ਕਰਾਉਂਦੇ ਨਹੀਂ।
ਨਾ ਨਾ ਹੁਣ ਤਾਂ ਨਾਲੇ ਮੌਜ ਆ।
ਹਾਂ, ਹੁਣ ਪਾਲਕੀ ਸਾਹਿਬ ਆ, ਇੱਧਰ ਦੇ ਰਸਤਾ ਹੀ ਬੰਦ ਕਰ ਦੇ ਆਪਣਾ, ਅਹ ਕਹਿ ਦੇ ਬਾਈ
ਹਾਂ ਬਸ ਬਸ ਬਸ,
ਭੈਣੀ ਤੇ
ਦੋ ਦਿਨ ਬਾਈ ਇੱਧਰ ਨੂੰ ਨਹੀਂ ਜਾਣਾ, ਮਾੜਾ ਚੌਂਤੇ ਰ- ਮਾੜਾ ਘੁੰਮੀ ਜਾਓ।
ਟਰਾਲੀ ਲਾ ਦੇ ਛੋਟੇ ਲੋਟ ਇੱਕ, ਬਸ ਆਪੇ ਮੁੜੀ ਜਾਣਾ।
ਹਾਂ ਬਸ ਤਾਂ ਕਹਿੰਦਾ ਰੋਟੀ ਪਾਣੀ ਦਾ ਕੋਈ ਅਰੇਂਜਮੈਂਟ ਨਹੀਂ, ਜਿੱਦਾਂ ਬ੍ਰੈਡ ਪਕੌੜੇ ਸਾਰੀ ਦਿਹਾੜੀ ਚੱਲਦੇ, ਜਿਹਨੇ ਭੋਗ ਪਰਾਉਣਾ ਉਹਨਾਂ ਨੂੰ ਇੱਧਰ ਰੋਟੀ ਪ- ਆਹ ਬ੍ਰੈਡ ਪਕੌੜਾ, ਬਾਕੀ ਕੱਲਾ ਬ੍ਰੈਡ ਪਕੌੜਾ ਹੀ ਰੱਖ ਵਾ ਪਾਠੀਆਂ ਵਾਸਤੇ ਇੱਕ ਘਰਾਂ ਕਹਿ ਲਾ ਆਪਣਾ, ਦੋ ਦਿਨ ਉਹੀ ਜਿਹੜੇ ਮੁੰਡੇ ਹੁੰਦੇ ਆ
ਹਾਂ ਹਾਂ ਠੀਕ ਹੈ। ਹਾਂ
ਪ੍ਰਸ਼ਾਦਾ ਬਣਾਈ ਜਾਣਾ।
ਬਸ। ਆ ਵੀ ਇੰਨੇ ਕੁ ਚਾਰ ਪੰਜ ਜਣੇ ਦੇ ਬਸ ਕਰਨਾ ਦੇਖਦੇ ਸੀ ਇੱਕ ਮੈਂ ਕਿਰਪਾ ਹੋ ਜਾਵੇ
ਉਹ ਠੀਕ ਹੈ ਗੱਲ। ਹਾਂ ਬਹੁਤ ਆ, ਟਰਾਲੀ ਲਾ ਦੇ ਛੋਟੇ ਲੋਟ, ਆਪੇ ਨਹੀਂ ਆਉਣਾ ਅਗਲੇ ਨੇ ਵੀ ਇੱਧਰ ਨੂੰ ਮਾਲਣ ਘੁੰਮ ਕੇ ਚੱਲ ਜਾਓ ਜੀ ਜਾਣਾ।
ਕਰੇ ਤੇ ਨਾ ਵਧੀਆ ਰਹੇ।
ਆ ਚੌਂਤੇ ਵਾਲੇ ਬੰਨ ਹੈਗਾ।
ਹਾਂ ਬਸ
ਹਾਂ ਰਸਤੇ ਤਾਂ ਹੈਗੇ ਹੀ ਆ।
ਚਲੋ ਉਹ ਤਾਂ ਹੋ ਹੀ ਜਾਂਦਾ।
ਮਹੀਨਾ ਕੇ ਰਹਿ ਗਏ ਹੁਣ ਤਾਂ।
ਬਾਕੀ ਚ ਲਾਈਟਾਂ ਲਵਾਉਂਗੇ ਹੁਣ, ਫਿਰ ਲਾਈਟਾਂ ਖੜਨੀਆਂ ਵੀ, ਲਾਈਟਾਂ ਲਵਾ ਦਾਂਗੇ।
ਜੱਪੀ ਵਾਲੇ ਪ੍ਰੋਗਰਾਮ ਦਾ ਲਾਈਟਾਂ ਲਵਾ ਦੇਣੀਆਂ ਬਈ ਆਪਾਂ ਨੇ, ਇੱਕ ਲਾਈਟਾਂ ਲਵਾਉਣੀਆਂ ਆ ਪੱਕਾ ਆਪਣਾ, ਗੱਦੇ ਜਿਹੜੇ ਵਿਛਦੇ ਸਪੰਜ ਇਕੱਠੀ ਇਕੱਠੀ ਉਹ ਕਰ ਲੈਣੀ।
ਫਿਰ ਲਾਈਟਾਂ ਟਰੈਕਟਰ ਦੇ ਸੂਹ ਖੜੇ ਕਰੋ
ਹਾਂ
ਟਰੈਕਟਰ ਦੇ ਬੈਟਰੀ ਰੱਖ ਲੈ ਚੋ ਟਰੈਕਟਰ ਵਾਲੀ,
ਬੱਚੇ।
ਕੋਈ ਚੱਕਰ ਨਹੀਂ, ਹਾਂ ਵਿੱਚ ਰੱਖ
ਜੇ ਖੰਡ ਪਾਟ ਰੱਖਣਾ ਹੈ ਵਿੱਚੇ ਬੈਟਰੀ ਰੱਖ ਲਾ।
ਹਾਂ
ਉਹ ਵਾਲੀ ਹੁੰਦੀ ਚਾਰ ਵਾਲੀਆਂ।
ਬੈਟਰੀ ਲਾਈਟਾਂ ਹੀ ਬਾਲਣੀਆਂ ਏ, ਲਾਈਟਾਂ ਬਾਲੀ ਜਾਏ ਕਰਨੀਆਂ, ਚਾਰਜ ਕਰ ਲੈ।
ਚਲੋ ਮਾਸਲੇ ਬਾਈ ਬਾਬੇ ਉਹਦੇ ਪੁਲਸੀ ਦੇ ਧੰਨਵਾਦ ਆ, ਉਹਨੇ ਆਪਣੇ ਕਿਰਾਇਆ ਨੀ ਲੱਤਾ।
ਜਨਰੇਟਰ
ਅੱਛਾ
ਕਹਿੰਦਾ ਬਾਈ ਕੋਈ ਚੱਕਰ ਨਹੀਂ, ਕਹਿੰਦਾ ਉਹ ਸਵੇਰੇ ਆਪ ਦੇਖ ਲਾ ਆਪਣੇ ਆਪ ਲੈ ਗਏ ਉਹ ਪਾ ਕੇ ਜਨਰੇਟਰ ਵੀ
ਕਿਆ?
ਜਨਰੇਟਰ ਵੀ
ਵਿਚਾਰਾ ਵੀ ਹਾਂ ਕਿਰਾਏ ਭੇਜਣਾ ਤਾਂ ਉਹਨੇ।
ਅੱਛਾ ਅੱਛਾ
ਅਸੀਂ ਕਹਿੰਦੇ ਵੀ ਛੱਡੂਗੇ, ਕਹਿੰਦਾ ਵੀ ਕਿੱਥੇ ਆ? ਮੈਂ ਕਿਹਾ ਬਾਈ ਚੌਂਤੇ ਨੂੰ ਆਇਆ, ਖੋਲ ਕੇ ਦੁਕਾਨ ਤੇ।
ਅਸੀਂ ਪਿਛਲੇ ਸਾਲ ਪੰਜ ਸੌ ਰੁਪਇਆ ਕਿਰਾਇਆ ਦਿੱਤਾ ਤਾਂ ਆਪਾਂ ਨੇ, ਹੋਰ ਤੇ ਲਿਆਏ ਤੇ ਪਿਛਲੇ ਪੰਜ ਸੌ ਦਾ
ਹਾਂ ਕਹਿੰਦਾ ਬਾਈ ਕਿਰਾਇਆ ਕਰੂਆ ਨਹੀਂ ਲੈਣਾ ਕਹਿੰਦਾ ਮੈਂ। ਹਾਂ ਪੰਜ ਸੌ ਚੱਲਦਾ ਬਾਈ।
ਚਲੋ ਉਹਦਾ ਉਹਦਾ ਵੀ ਧੰਨਵਾਦ ਆ।
ਹਾਂ ਉਹਦਾ ਵੀ ਧੰਨਵਾਦ ਅਸੀਂ ਕਹਿੰਦਾ ਮੈਂ।
ਹਾਂ ਉਹਦੀ ਸੇਵਾ ਮਨਜ਼ੂਰ ਹੋਊਗੀ, ਸੇਵਾ ਮਨਜ਼ੂਰ ਹੋਊਗੀ ਉਹਦੀ।
ਦੋ ਦਿਨ ਦੋ ਦਿਨ ਹੋ ਗਏ ਨਾਲੇ। ਹਾਂ ਸੇਵਾ ਹੁਣ।
ਹਾਂ
ਲਿਆਏ ਵੀ ਪਰਸੋਂ ਦੇ ਹੋਏ ਤੇ ਅੱਜ ਲੈ ਕੇ ਗਿਆ।
ਹਾਂ ਪਰਸੋਂ ਯਾਰ, ਪਰਸੋਂ ਭਾਵੇਂ ਗਿਆਰਾਂ ਵਜੇ ਲਿਆ ਬਾਰਾਂ ਵਜੇ ਲਿਆ, ਕਿਰਾਇਆ ਤਾਂ ਸਮਝ ਪੈਂਦਾ ਹੀ ਆ।
ਹਾਂ ਜੀ ਹਾਂ, ਦੇਖੋ ਜਿਹਨੇ ਕਿਰਾਇਆ ਕਰਨਾ ਉਹਨੇ ਤਾਂ ਲੈਣਾ ਹੀ ਹੈ।
ਹਾਂ ਉਹ ਕਹਿੰਦਾ ਵੀ ਮੈਂ ਕਿਰਾਇਆ ਨੀ ਲੈਣਾ। ਹਾਂ ਲੈਣਾ ਹੀ ਆ।
ਹਾਂ
ਬਾਕੀ ਹੁਣ ਲੇਟ ਹੁੰਨੇ ਆ, ਚਲੋ ਗੱਦੇ ਵਾਲੇ ਬਾਰਾਂ ਵਜੇ ਦਾ ਟਾਈਮ ਦਿੱਤਾ ਹੋਇਆ ਤਾਂ ਵੀ ਬਾਰਾਂ ਵਜੇ ਤੇ ਪਹਿਲਾਂ ਪਹਿਲਾਂ ਛੱਡ ਜਾਓ, ਵੀ ਉਹਤੇ ਬਾਅਦ ਕਿਰਾਇਆ ਪੈ ਜਾਣਾ।
ਹਾਂ ਬਾਈ ਉਹ ਕਹਿੰਦਾ ਬਾਰਾਂ ਵਜੇ ਤੋਂ ਬਾਅਦ ਨਹੀਂ ਪਾਉਂਗਾ। ਗੱਦੇ ਵੀ ਐਕਤੀ ਸੀ, ਪਰਾਲੀ ਦਾ ਕੰਮ ਨਹੀਂ ਕਰਿਆ, ਸੱਤਰ ਗੱਦੇ ਲਿਆਂਦੇ ਆ, ਅਰੇਂਜਮੈਂਟ ਪੱਕਾ ਹੀ ਕਰ।
ਅੱਛਾ
ਗੱਦੇ ਸਾਰੇ ਟਰਾਲੀਆਂ 'ਚ ਗੱਦੇ।
ਹਾਂ ਕੋਈ ਕੋਈ ਗੱਦ- ਚਾਦਰਾਂ ਗੱਦੇ ਵਿਛਾ ਕੇ ਮੈਟ ਵਿਛਾਏ ਆ, ਕਿਸੇ ਨੂੰ ਉਹੀ ਨਹੀਂ ਹੋਣ ਲੱਗਿਆ।
ਹੂੰ ਪਰਾਲੀ ਨਹੀਂ
ਪਰਾਲੀ ਸਾਰੀ ਗੰਦ ਪਾ ਦਿੰਦੀ ਗੁਰਦਾ।
ਇਹ ਚਲੋ ਮਾਸ ਕੀ ਲੱਤਾ ਤੇ ਉਹ ਇੱਕ ਘੋੜੀ ਆ, ਘੋੜੀ ਦਾ ਕਿਰਾਇਆ ਨਹੀਂ ਪੈਂਦਾ।
ਹਾਂ ਗੁਰ ਸਰਪੰਚ ਦੀ ਆਪਣੇ ਦੀ ਉਹ ਗੋਂਦੇ ਦੀ,
ਇਹ
ਅੱਛਾ
ਇਹਦਾ ਉੱਪਰ ਖੜੀ ਕਰ ਦੇਣਾ ਮੌਂਟੀ ਤੇ, ਇਹਦਾ ਕਿਹੜਾ ਕਿਰਾਇਆ ਪੈਂਦਾ।
ਅੱਛਾ ਅੱਛਾ, ਮੈਂ ਵੀ ਕਹਿਣਾ ਮੈਂ ਛੱਡ ਦੇਗਾ ਤੈਨੂੰ
ਬਾਕੀ ਆਹ ਸਮਾਨ ਛੱਡਿਆ ਹੀ ਹੈ ਬਾਈ।
ਬਸ ਆ ਫਿਰ
ਉਹਤੇ ਬਾਅਦ ਹੁਣ ਕਣਕ ਦੀ ਤਿਆਰੀ ਕਰਨੀ ਹੈ, ਕੱਲ੍ਹ ਨੂੰ ਬੀਜੀਏ ਕਣਕ, ਹੁਣ ਲੇਟ ਹੁੰਦੀ ਆ ਬਾਈ।
ਲਾਉਣੇ ਆ ਭਾਈ ਕਣਕ ਨੂੰ ਵੀ ਦਿਨ ਦੋ।
ਤੇ ਬਾਕੀ ਬੀਜ ਬੂਜ ਕੱਢਣਾ ਆਪਾਂ ਨੇ ਆ ਕੇ ਢੋਲ ਚੋਂ, ਠੀਕ ਆ।
ਬਾਕੀ ਤਰਪਾਲ ਵੀ ਦੇਖਦੇ ਲਾਡੀ ਬਾਈ ਕੋ। ਠੀਕ ਆ ਚਲੋ ਟਾਈਮ ਲਾਓ ਫਿਰ।
ਥੈਲੇ ਥੂਲੇ ਭਰੀਏ ਕਿੱਧਰ?
ਉੱਧਰ ਵੀ ਉੱਧਰ ਵੀ ਪ੍ਰੋਗਰਾਮ ਅੱਜ ਫੂਲ ਵਾਲੇ ਨੇ ਆਉਣਾ ਲੰਗਰ ਕੀਰਤਨ ਲੈ ਕੇ ਮੰਡ ਚ।
ਚਲੋ ਸ਼ਾਮ ਨੂੰ ਦੇਖ ਲਿਓ, ਸ਼ਾਮ ਨੂੰ ਪਹੁੰਚਣਾ।
ਉਹ ਤਾਂ।
ਚਲੋ ਭਾਈ ਚਲੋ ਹੁਣ।
ਚੱਲਦੇ ਆ ਜੀ ਹੁਣ, ਇਹ ਗੱਦੇ ਛੱਡ ਆਈਏ ਬਾਈ ਪਹਿਲਾਂ ਸਲੋ ਮਾਸਕੋ। ਟਰਾਲੀ ਪਵਾਓ ਮੇਰੇ ਨਾਲ, ਚਲੋ ਆ ਟਰੈਕਟਰ ਮਗਰੇ ਪਾ ਲਓ।
ਹਾਂ ਹਾਂ, ਹੋਰ ਕੀ। ਇਹਨੂੰ ਸਲੋ ਮਾਰ ਦਿਖਾ ਦੇ, ਇਹ ਕਿਹੜਾ ਨਿਕਲਦਾ ਕਿਤੇ ਨੂੰ।
ਉਹ ਆਪਣੇ ਵਾਲੇ ਮਗਰ ਜਹਾਜ਼ ਪਾਇਆ ਪਿਆ, ਹੁੱਕ ਅੱਗ ਪਾਉਣੀ ਪੈਣੀ ਆ।
ਉਹ ਉਹ ਗੇਰ ਤੇ ਉਹ ਗੇਰ ਤਾ।
ਹੂੰ।
ਇਹਦੇ ਮਗਰ ਹੁੱਕ ਪਾਈ ਹੋਈ ਆ ਆ ਗੱਗੇ ਵਾਲੇ ਟਰੈਕਟਰ ਮਗਰ।
ਕਿਹਦੇ ਮੋੜੇ ਚੱਲਦੇ ਹੋਰ
ਲੰਗਰ ਪ੍ਰਸ਼ਾਦਾ ਛਕਿਆ ਏ ਉਹਨੇ
ਕੀ ਆ ਗਿਆ?
ਘਰੋਂ ਮਾਜਰੇ ਜਾ ਕੇ ਆਏ।
ਸਾਰੇ ਲੈ ਰੋਟੀ ਚੱਲ ਗਈ।
ਚਲ ਆਹ ਟਰਾਲਾ ਪਵਾਇਓ ਪਹਿਲਾਂ, ਆਹ ਟਰਾਲਾ ਕਰ ਲਈਏ ਆਪਾਂ।
ਆਏ ਆਏ ਸਾਰਾ ਜਦ ਦਾ ਕੰਮ ਨੂੰ ਵੇਟ ਦਾ ਭਰੋਂ ਤੇ ਬਾਹਰ ਦਾ ਲੱਗਦਾ ਆਪਣਾ ਦਿਮਾਗ ਖਰਾਬ ਆ।
ਉਹ ਸਾਹਿਬ ਉਹ ਤਾਂ ਖੋਲਣਾ ਉੱਧਰ ਯਾਰ।
ਅੱਛਾ ਤੇ ਬਾਈ ਬਲੇ ਇੱਟ ਲਾਈ ਵੀਰੇ ਓਏ, ਇੱਟ ਲਾ ਮੈਨੂੰ, ਇੱਟ ਲਾ।
ਪਿੱਛੇ ਲਾਵਾਂ। ਲਾਲਾ ਬਣੀ ਲਾਲਾ ਬਾਈ।
ਦੇਖੋ ਦੇਖੋ ਇੱਟ ਦੇ ਕਿਹੜੀ ਪੱਟੀ, ਦੇਖ ਦੇਖ
ਹਾਂ।
ਉਹ ਓਏ ਗਲਤੀ ਹੋ ਗਈ ਉਹ ਕਹਿੰਦੀ
ਯਾਰੀ ਹੋਈ ਇੱਟਾਂ ਪਾਉਂਦਾ
ਉਹ ਚੱਲ ਓਏ ਛੋਟੇ ਕਿਆ ਹੋ ਗਿਆ ਛੋਟੇ ਸਾਠ ਹਜ਼ਾਰ ਤੈਨੂੰ ਤੇ ਤੂੰ ਦਿਮਾਗ ਤੇ ਖਰਾਬ ਹੋ ਜਾਣਾ ਤੂੰ ਅੱਗੇ ਕਰ ਥੋੜਾ
ਸਟੈਂਡ ਤੱਕ।
ਲੈ ਪਿੰਡੀ ਨਾਲ ਵੀ ਡਰ ਗਿਆ।
ਉਹ ਬਾਬੇ ਕਲੱਚ ਬਹੁਤ ਕਿਹੜਾ ਆ, ਦੇਖ ਕਲੱਚ ਨਹੀਂ ਕੰਮ ਕਰਦਾ।
ਹਾਂ, ਸਹੀ ਗੱਲ ਆ।
ਲੈ ਕਿਹੜਾ ਹੀ ਬਹੁਤ ਆ ਇਹਦਾ, ਪਤਾ ਨਹੀਂ ਕਿਹੜਾ ਬਾਬਾ ਦਾ ਉਹਨੇ ਚਲਾਤਾ
ਰਾਤ ਚੱਲਿਆ ਹੀ ਬਹੁਤ ਔਖਾ ਬੰਦਿਆਂ ਦੇ ਕਈਆਂ ਦੇ। ਹਾਂ,
ਬਲਦੇਵ ਕਹਿੰਦਾ,
ਬਲਦੇਵ ਨੇ।
ਬਲਦੇਵ ਬਾਬਾ।
ਬਲਦੇਵ ਕਹਿੰਦਾ ਮੇਰੀ ਆਹ ਲੱਤ ਖੜ ਗਈ।
ਆਹ ਖਾਣੀ ਆ ਜਾਂ ਹੋਣੀ ਉਹ ਕਲੱਚ ਦੇਖ ਲੈ ਕਿੰਨਾ ਕਿਹੜਾ
ਹਾਂ।
ਪਲੇ ਬਾਤ ਹੁੰਦੇ ਬਾਬੇ ਜੀ, ਪਲੇ ਬਾਤ ਹੁੰਦੇ ਉਰੇ ਤੇ ਆ, ਉਰੇ ਤੇ ਪਲੇ ਪੈਣੀ ਬਾਈ ਲਾਉਂ ਚ।
ਹੈ। ਕਰਦੇ ਕਾ ਲੋਟ ਕੇ ਕਰ ਇਹ ਬਾਤ ਜੀ ਲਾਗਲੇ ਦਾ
ਹਾਂ, ਮੇਰਾ ਮਨਾ ਮਾਸਟਰ ਨੂੰ ਵੀ ਰਾਤ ਦਾ ਪ੍ਰੋਗਰਾਮ ਕਿੱਦਾਂ ਰਿਹਾ ਬਾਬੇ?
ਹੈ।
ਠੀਕ ਰਿਹਾ ਬਾਈ ਰਾਤ?
ਸਤਿ ਸ਼੍ਰੀ ਅਕਾਲ ਜੀ। ਮੈਂ ਹੁਣ ਉੱਠੇ ਬਾਈ, ਥਕਾਵਟ ਇੰਨੀ ਹੋ ਗਈ, ਕਹਿੰਦਾ ਗਲਾ ਬਹਿ ਗਿਆ ਯਾਰ ਮੇਰਾ ਤਾਂ, ਹੈ ਸਿਰ ਦੁਖਣ ਲੱਗ ਜਾਂਦਾ ਬੋਲ ਬੋਲ ਕੇ ਨਾ ਬੰਦੇ ਨੂੰ, ਹੈ ਟੈਨਸ਼ਨ ਵੀ ਟਾਈਮ ਨਾਲ ਖਤਮ ਕਰਨਾ, ਟਾਈਮ ਨਾਲ ਐਂ ਕਰਨਾ ਕਿ ਨਹੀਂ।
ਬਾਈ ਸਹੀ ਗੱਲ ਹੈ ਬਾਬੇ, ਬਹੁਤ। ਹਾਂ ਬਾਈ, ਹਾਂ ਹਾਂ ਬਾਈ, ਜਿੰਮੇਵਾਰੀ ਵਾਲਾ ਕੰਮ ਆ।
ਛੱਡਿਆ ਸਮਾਨ ਕਿਆ ਕਿਆ ਰਹਿ ਗਿਆ?
ਬਸ ਗੱਦੇ ਛੱਡਣ ਚੱਲੇ ਬਾਈ, ਬਾਕੀ ਕੋਟ
ਉਹ ਛੱਡਿਆ ਹੋਇਆ ਯਾਰ ਪਹਿਲਾਂ ਮੰਜੀ ਸਾਹਿਬ ਗੁਰਦੁਆਰਾ ਸਾਹਿਬ ਵੀ ਖੁੱਲਾ ਗੁਰਦੁਆਰਾ ਹੈ।
ਛੱਡਿਆਂ ਦੇ ਬਾ ਆ ਕੇ ਦੋ। ਹਾਂ, ਛੱਡਿਆਂ ਦੇ ਕੋਲ
ਆਹ ਸਾਹਿਬ ਖੋਲਣ ਲੱਗੇ ਆ।
ਔਰੇ ਸਾਹਿਬ ਜੀ ਉਹਦਾ ਸਾਈਡ ਪਰ ਆ ਰਹੀ ਹੈ।
ਆਹ ਗੱਗੇ ਵਾਲਾ ਟਰੈਕਟਰ ਆ
ਹੂੰ
ਬਾਬੇ, ਮੈਨੂੰ ਲੱਗਦਾ ਅਠਾਰਾਂ ਸੌ ਹਜ਼ਾਰ ਬੰਦਾ ਹੋ ਗਿਆ ਹੁਣ। ਬਾਬੇ ਅਮਰੂਦ ਦੇਖੋ ਕਿੱਡੇ ਕਿੱਡੇ ਹੋ ਗਏ, ਤੋੜਨ ਲੈ, ਤੋੜਨ ਨੂੰ ਖਾ ਲਓ ਯਾਰ, ਇਹ ਤਾਂ ਇੱਕਣੀ ਹੋਣੀ ਆ।
ਅੱਠ ਨੌ ਸੌ ਹਾਂ ਹੋ ਗਿਆ।
ਖਾ ਕੇ ਦੇਖ, ਬਹੁਤ
ਨਾ ਕੱਚੇ ਰਹਿਣ ਦੇ, ਰਹਿਣ ਦੇ, ਤੋੜੀ ਨਾ।
ਕੱਚੇ ਆ ਬਾਈ, ਰਹਿਣ ਦੇ ਵੀਰੇ, ਕੱਚੇ ਆ।
ਬਹੁਤ ਮਿੱਠੇ ਅਮਰੂਦ ਆ ਇਹ, ਖਾ ਕੇ ਦੇਖ, ਸੱਚੀ ਗੱਲ ਆ।
ਚੀਨੀ ਬਾਈ ਦੀ
ਸਾਰਾ ਉਹਦੇ ਵਾਲੇ ਆ, ਬਾਰਾਂ ਮਹੀਨੇ ਵਾਲੇ ਆ ਇਹ।
ਸਾਡੇ ਬਾਈ ਗਾਵਾਂ ਮਿਲੋ ਜਿਹੜਾ।
ਹੂੰ।
ਹਾਂ, ਇਹ ਤਾਂ ਮੈਂ ਉਹਦੇ ਖੈਂਚਾਂ ਪਾਈਆਂ ਵੀ ਐ ਤਾਂ ਮੜਾ ਟਿਕਿਆ ਵਾ, ਨਹੀਂ ਵਜਨ ਨਾਲ ਹੀ ਗਿਰ ਜਾਂਦਾ, ਇੰਨਾ ਫਲ ਪੈਂਦਾ ਏ।
ਹੂੰ।
ਬਾਕੀ ਬਾਈ ਵਧੀਆ ਹੋ ਗਿਆ ਪ੍ਰੋਗਰਾਮ ਤੇ ਲੱਗੇ ਹੋਏ ਵੈਸੇ ਹੁਣ ਸਫਾਈ ਕਰਨ। ਇਹਨਾਂ ਨੂੰ ਤਰਪਾਲ ਕਿਹਾ ਮੈਂ, ਤਰਪਾਲ ਲਿਆਓ। ਮੈਂ ਕਿਹਾ ਚਾਹੇ ਅੰਦਰ ਵੀ ਖੜਾਣੀ ਪਾਲਕੀ ਸਾਹਿਬ ਵੀ ਉੱਪਰ ਕਾਗਜ਼ ਪਾ ਕੇ ਤਰਪਾਲ ਚਾਰੇ ਪਾਸੇ ਰੱਸੀ ਮਾਰ ਦੋ ਉਹਨੂੰ।
ਸਹੀ ਗੱਲ ਹੈ। ਹੂੰ।
ਐ ਕਈ ਵਾਰ ਪੰਛੀ ਪੁੰਛੀ ਅੰਦਰ ਜਾ ਸਕਦੇ ਆ, ਬਿੱਠਾਂ ਬੁੱਠਾਂ ਉੱਪਰ ਹੋਈ ਜਾਣ।
ਨਾ ਤਰਪਾਲ ਚੱਲੇ ਲੈਣੇ ਸੀ ਹੁਣ।
ਹੈ ਹਾਂ, ਤਰਪਾਲ ਲਿਆਓ, ਵਧੀਆ ਹੀ ਲੈ ਲਿਓ।
ਤਰਪਾਲ ਲਿਆਉਣੀ। ਵਧੀਆ ਲਾਉਂਗੇ।
ਹਾਂ ਤਾਂ ਕਿਆ ਏ
ਇਹ ਉੱਥੇ ਵੀ ਲੈਂਟਰ ਪਿਆ ਵਾ, ਉੱਥੇ ਹੀ ਖੜਨੀ ਐ ਇਹ। ਅੰਦਰ ਬੰਦ ਚ।
ਆਲੇ ਦੁਆਲੇ ਤੇ ਨਾ ਫਿਰ ਉਹ ਖੁੱਲਾ ਏ ਨਾ, ਊਂ ਵੀ ਨਿਆਣੇ ਆਏ ਕਿ ਕੋਈ ਸ਼ੀਸ਼ੇ ਸ਼ੂਸ਼ੇ ਤੇ ਕੋਈ ਵੱਜ ਜਵੇ, ਹੋ ਜਵੇ, ਸੇਫਟੀ ਆ, ਸਮਝਿਆ?
ਹਾਂ, ਆਲੇ ਦੁਆਲੇ ਜਿਹਨੇ ਖੁੱਲਾ ਏ, ਉੱਪਰ ਛੱਤ ਪਈ ਹੋਈ ਆ। ਹਾਂ, ਸਹੀ ਗੱਲ ਹੈ। ਹਾਂ।
ਬਾਬੇ ਹੁਣ ਐਕਟਿਵ ਹੁਣ ਤੁਸੀਂ ਮਨਸੂਰੋਂ ਮਾ ਚੱਲੇ, ਤਰਪਾਲ ਲਿਆਉਣੀ ਆਉਣਾ ਸੀ।
ਚਲੋ ਮਾਸਕੋ ਤੇ ਨਾਲੇ ਰੋਪੜ ਜਾ ਯਾਰ, ਨਾਲੇ ਸਸਤੀ ਮਿਲਣੀ ਨਾਲੇ।
ਹਾਂ
ਅਰੇ ਮਿੱਤਰਵਾਲ ਚਾਹੀਦੀ ਬੜੀ ਐ ਇਹਦੇ ਖਾਤਰ ਯਾਰ।
ਬਾਪੂ ਕਹਿੰਦਾ ਲਾਡੀ ਤੇ ਲੈ ਲਓ, ਲਾਡੀ ਤੇ ਲੈ ਲਓ।
ਕਿਹਦੇ ਇਹਦਾ ਲਾਡੀ
ਬਾਪੂ ਕਹਿੰਦਾ ਮਨਸੂਰ ਵਾਲੇ ਤੇ, ਮਨਸੂਰ ਲਾਡੀ
ਮਨਸੂਏ ਵਾਲੇ ਤੇ ਕਹਿੰਦਾ।
ਯਾਰ ਰੋਪੜ ਤੁਹਾਨੂੰ ਸਸਤੀ ਮਿਲਣੀ ਆ ਤਰਪਾਲਾਂ ਵਾਲਿਆਂ ਤੇ, ਜਿਹੜੇ ਇੱਧਰ ਆ ਉਹਦੇ, ਹਾਂ ਹਾਂ ਉਹਦੇ ਮਾਈਕਰੋ ਵਾਲੀ ਜਤਿੰਦਰ ਦੀ ਪੁਰਾਣੀ ਲੈਬ ਦੇ ਨਾਲ ਕੱਲੀ ਤਰਪਾਲਾਂ ਦੀ ਉਹ ਦੁਕਾਨ ਆ, ਉਹ ਉਹਦੇ ਲਿਆਓ, ਸਸਤੀ ਮਿਲ ਜਾਣੀ।
ਉਹ ਵੀ ਠੀਕ ਹੈ ਰੇਟ। ਅੱਛਾ, ਸਰਕਾਰੀ ਹਸਪਤਾਲ ਸਾਹਮਣੇ। ਹਾਂ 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 ਠੀਕ ਆ,
ਨਾਲੇ ਉਹਦੇ ਤੁਹਾਨੂੰ ਦਿਖਾ ਖਾਸੀਅਤ ਦੇਣੀ ਹੈ, ਉਹੀ ਦੋ ਤਰ੍ਹਾਂ ਦੀਆਂ ਹੋਣੀਆਂ ਏ, ਤੁਹਾਨੂੰ ਵੈਰਾਈਟੀ ਨਹੀਂ ਨਾ ਉੱਥੇ, ਵੈਰਾਈਟੀ ਕਈ ਤਰ੍ਹਾਂ ਦੀ ਮਿਲ ਜਾਣੀ। ਲਿਓ ਆਈ ਕੰਬਲ। ਠੀਕ ਹੈ, ਚਲੋ ਜਾ ਆਓ, ਮੈਂ ਵੀ ਦਵਾਈ ਲੈਣ ਚੱਲਿਆ, ਢਿੱਲਾ ਜਿਹਾ ਵਾ।
ਠੀਕ ਆ, ਠੀਕ ਆ ਬਾਈ।
ਬਾਬੇ ਪਹੁੰਚ ਗਏ।
ਹੈ ਪਹੁੰਚ ਗਏ। ਨੀਂਦ ਆ ਗਈ ਤੇ ਬਾਈ, ਰਾਤ ਸੌਂ ਨਹੀਂ ਬਾਈ, ਆ ਝਟਕੇ ਹੀ ਲੱਗਦੇ ਆ।
ਐਕਟਰ ਵੀ ਬਾਬਾ ਪੂਰਾ ਏ
ਹਾਂ
ਮੈਨੂੰ ਤਾਂ ਪਤਾ ਵੀ ਨਹੀਂ ਵੀ ਕਦ ਹੋ ਗਿਆ ਹਨਾ।
ਐਕਟ।
ਚਲੋ ਕੋਈ ਗੱਲ, ਪਹੁੰਚ ਗਏ ਠੀਕ।
ਪਹੁੰਚ ਗਏ।
ਮੈਨੂੰ ਨਹੀਂ ਪਤਾ ਪਤਾ ਵੀ ਲੱਗਿਆ, ਨੀਂਦ ਬਹੁਤ ਆਉਂਦੀ ਬਾਈ।
ਗੱਦਿਆਂ 'ਤੇ ਸੌਂ ਗਿਆ, ਗੱਦਿਆਂ 'ਤੇ ਸੌਂ ਗਿਆ।
ਹੋਰ ਕੀ ਯਾਰ, ਪਿੱਛੇ ਬੈਠੇ ਮੈਂ ਗਿਰ ਵੀ ਨਾ ਜਾਵੇ, ਸ਼ੁਕਰ ਮੈਂ ਨਹੀਂ ਗਿਰ ਗਿਆ।
ਹਾਂ ਹਾਂ।
ਚਲੋ ਉਹ ਗਿਣ ਗਿਣ ਕੇ ਤਾਰੀ ਜਾਇਓ ਬੰਦੇ, ਦੋ ਦੋ ਤਿੰਨ ਤਿੰਨ ਨਹੀਂ ਚੱਕਣੇ ਆ ਨਾ।
ਚਲੋ ਬਾਈ, ਪੰਜ ਹੋ ਗਏ ਬਾਈ।
ਹੋਰ ਬਾਬਾ ਜੀ, ਸਤਿ ਸ੍ਰੀ ਅਕਾਲ।
ਵਧਾਈਆਂ ਭਾਈ ਤੁਹਾਨੂੰ ਲੈਂਟਰ ਦੀਆਂ ਜੀ। ਹਾਂਜੀ,
ਵਧੀਆ ਚੱਲ ਪ੍ਰੋਗਰਾਮ ਵਧੀਆ ਹੋ ਗਿਆ ਕੱਲ।
ਵਧਾਈਆਂ ਜੀ।
ਕਿਰਪਾ ਬਾਬੇ ਨਾਨਕ ਦੀ ਬਾਈ।
ਲੋ ਬਾਬੇ, ਬਾਬੇ ਦਾ ਮੂੰਹ ਮਿੱਠਾ ਕਰਾਓ ਨਾ। ਹਾਂ, ਮੇਨ ਬਾਬੇ ਦਾ ਚਾਹੀਦਾ। ਲੈ ਵੀ ਮੁੰਡਿਆ,
ਹੋਰ ਕਾਲੇ ਬਾਈ, ਵਧੀਆ। ਸਤਿ ਸ੍ਰੀ ਅਕਾਲ ਬੁਲਾਓ ਜੀ। ਹੈਂ ਸੰਗ ਤੇ ਕਹਤੇ ਆ
ਲੈ ਲਓ ਤੁਸੀਂ।
ਮੈਂ ਵੀ ਖਾ ਲਿਆ
ਬਾਈ, ਇਕੱਠ ਬਹੁਤ ਆ ਰਾਤ ਹਨਾ ਕਾਲੇ ਬਾਈ?
ਹਾਂ,
ਰਾਤ ਤਾਂ ਮੈਂ ਕਿਹਾ ਬਹੁਤ ਘੱਟ ਦਾ, ਰਾਤ ਤਾਂ ਬਹੁਤ ਘੱਟ ਦਾ।
ਹੈਂ ਪਹਿਲੀ ਵਾਰ ਦੇਖਿਆ ਹੋਣਾ ਪੰਜ ਸਾਲ ਚ।
ਹਾਂ,
ਅੱਛਾ,
ਕਿੰਨਾ ਬਣ ਗਿਆ ਉੱਪਰ, ਕਿੰਨਾ ਏਰੀਆ?
ਕਿੱਥੇ ਖੜਾ ਤੂੰ? ਦੂਰੀ ਖੜਾ ਤੇ
ਇੱਥੇ ਖੜੇ ਤੇ ਜਵਾਰ ਦੇ ਅੱਗੇ ਮੂਹਰੇ
ਕਿੰਨੇ ਦੋ ਕਮਰੇ?
ਦੋ ਕਮਰੇ ਬਾਥਰੂਮ ਇੱਕ ਕੰਦੀ ਚ ਹੋਇਆ।
ਕੋ ਕਿੰਨੀ ਜਗ੍ਹਾ ਬਣ ਗਈ
ਸਾਢੇ ਛੇ
ਛੇ ਸੌ
ਹੈ?
ਸਾਢੇ ਛੇ ਸੌ
ਮਿਸਤਰੀ ਸੁੱਖਾ ਹੀ ਆ ਨਾ?
ਦਿਹਾੜੀ ਦਾ ਠੇਕਾ,
ਪਿੰਡ ਦਾ ਪਿੰਡ ਦਾ ਲੌਤਾ ਮਿਸਤਰੀ ਆ, ਦਿਹਾੜੀ ਪਰ ਆ।
ਦਿਹਾੜੀ ਦਾ ਠੇਕਾ ਦੇ।
ਚੱਲ ਠੀਕ ਆ, ਵਧੀਆ ਯਾਰ ਮੁੰਡਾ।
ਉਹ ਦਿਹਾੜੀ ਉਹ ਕਰਦਾ, ਉਹ ਠੇਕਾ ਕਰਦਾ ਹੀ ਨਹੀਂ।
ਹਾਂ ਠੇਕਾ, ਮਿਹਨਤੀ ਮੁੰਡਾ, ਉਹਨੂੰ ਕੋਈ ਫਰਕ ਹੀ ਠੇਕੇ ਦਿਹਾੜੀ ਮਾ, ਉਹਨੇ ਕੰਮ ਕਰਨਾ, ਆਪਣੀ ਮਿਹਨਤ ਕਰਨੀ।
ਮਿਹਨਤ ਕਰ।
ਕੰਮ ਉਹ ਨਹੀਂ ਕੱਢਦਾ,
ਕੰਮ ਵਧੀਆ ਕਰਦਾ।
ਕੰਮ ਵਧੀਆ ਕਰ। ਹੋਰ ਠੀਕ ਆ? ਚਲੋ ਬਾਈ, ਨੇੜੇ ਹੋ ਜਾ, ਕਈ ਵਾਰ ਤਸਲਾ ਘੱਟ ਵੱਧ ਕਰ ਦਿੰਦੇ, ਫਿਰ ਮਿਸਤਰੀ ਮੈਂ ਨੁਕਸ ਕੱਢਦੇ ਆ ਬਾਅਦ ਚ।
ਤੂੰ ਹੀ ਖੜ ਜਾ।
ਠੇਕੇਦਾਰ ਬਣਾ ਤੂੰ ਦੇਖ ਕੇ ਆ।
ਐ ਮੈਂ ਨੀ।
ਹਾਂ, ਇਹ
ਹੁਣ ਇਹਨੇ ਠੇਕੇ ਛੱਡ ਤੇ ਲੈਣੇ।
ਹਾਂ, ਚੱਕੀਆਂ ਦੇ ਆਟਿਆਂ ਦੇ ਦੇਣ ਲੱਗ ਗਿਆ।
ਇੱਧਰ ਮੂੰਹ ਕਰ, ਕਿਆ ਦਬ ਜੂੰਗਾ?
ਆਹ ਹਾਂ
ਕਹਿੰਦੇ ਵੀ ਇੱਟ ਨਾ ਸਿੱਟ।
ਦਵੀ ਦਵੀ ਕਰੀ ਜਾਂਦੇ ਕਿਆ ਹੈ, ਇੰਨੀ ਕਿੰਨੀ ਗਿੱਟ ਹੋ ਗਈ ਮੈਂ ਦੱਸ ਮੈਨੂੰ।
ਕਿੱਥੇ ਦਬਣੀ ਕੇ ਹੁਣ ਦਬ ਜਾ- ਉਹ ਬਹੁਤ ਲੋਕਟ ਨਹੀਂ ਦਬਦੀ ਬਾਈ।
ਲਓ ਐਂ ਦਵਾ ਉਰੇ ਛੱਡ ਦੋ, ਠੀਕ ਆ।
ਮਿੱਠੂ ਠੇਕੇਦਾਰ ਦਾ ਬਾਈ ਮੁੰਡਾ ਬਿੱਲੂ ਦੇ ਕੰਮ ਚੱਲਦਾ।
ਉੱਪਰ ਲਾਇਆ ਹੋਇਆ ਬਾਈ।
ਹਾਂ ਉਰੇ ਲੱਗੇ ਬਾਈ, ਚੱਲੀਆਂ ਲੱਗੇ ਵੇ ਆ।
ਫੇਰ ਬਾਈ ਕੇ ਡਰੀ ਜਾਂਦਾ, ਕਹਿੰਦਾ ਦਬ ਜਾਊਂਗਾ।
ਉਹ ਯਾਰ ਐ ਥੋੜੀ ਦਵਣ ਲੱਗਿਆ ਯਾਰ, ਠੀਕ ਹੈ।
ਕੋਈ ਚੱਕਰ ਹੁਣ ਕਿਆ ਦਬਣੀ ਆ।
ਥੋੜੀ ਜਿਹੀ ਗਿੱਟ ਰਹਿ ਗਈ ਬਾਹਰ, ਮੈਂ ਛੱਡ ਲਾ ਉਰੇ।
ਅੱਛਾ
ਹਾਂ ਬਾਕੀ ਚੱਲਦਾ ਕੰਮ ਬਾਈ ਉੱਪਰ।
ਕਿੰਨੇ ਦਿਨ ਚ ਕਰ ਦੂੰਗੇ ਖੜਾ?
ਹੋ ਜਾਣਾ ਛੇ ਸੱਤ ਦਿਨ ਲੱਗਣੇ ਹੋਰ।
ਠੇਕਾ ਹੈਗਾ ਦਿਹਾੜੀ ਆ?
ਜੇ ਠੇਕਾ ਠੇਕਾ ਦਿਹਾੜੀ ਵਾ ਕਰਦੇ ਨੇ ਹੈਗਾ ਹਜ਼ਾਰ ਕ ਫੁੱਟ ਏਰੀਆ ਏ।
ਦੂਜਾ ਠੇਕਾ। ਹਾਂ, ਇਹ ਠੇਕੇ ਪਰੇ ਕਰਦੇ ਸਾ। ਸਾਡੇ ਪਿੰਡ ਸੁੱਖਾ ਮਿਸਤਰੀ ਆ, ਉਹ ਦਿਹਾੜੀ ਪਰੇ ਕਰਦਾ।
ਉਹ ਦਿਹਾੜੀ
ਭਾਈ, ਜਿਹੜਾ ਕੱਲ ਆਪਣਾ ਨਗਰ ਕੀਰਤਨ ਹੋ ਗਿਆ, ਅੱਜ ਪਾਲਕੀ ਸਾਹਿਬ ਨੂੰ ਵੀ ਅੱਜ ਪੂਰਨਮਾਸ਼ੀ ਦੇਖ ਕੇ ਆਇਆ ਭਰੋਂ ਅੱਜ ਦੇ।
ਹਾਂ, ਸਰਪੰਚ ਦਿਖਾ ਲਿਆ ਆ ਨਾ।
ਸਰਪੰਚ ਦਿਖਾ ਲੈ, ਸਰਪੰਚ ਸਰਪੰਚ ਕਹਿੰਦਾ ਮੈਂ ਪੰਜ ਤਖਤ ਦਿਖਾਉਣੇ ਟਰੈਕਟਰ ਨਾਲ। ਐਂ ਦੱਸਦਾ ਬਾਈ।
ਹਾਂ ਦਿਖਾ ਦੇਣੇ ਬਾਈ ਉਹਨੇ।
ਪੰਜ ਗੁਰਦੁਆਰੇ ਤਾਂ ਟਿਕਾਏ ਦੇਣੇ, ਪੰਜ ਗੁਰਦੁਆਰਿਆਂ ਦਾ ਟੇਕੇ ਲਿਆ ਹੁਣ।
ਦਿਖਾ ਦੇ। ਹਾਂ ਹਾਂ ਹਾਂ
ਭੱਠਾ ਸਾਹਿਬ ਵੀ ਟੇਕ ਲਿਆ ਉਦੋਂ ਇਹਨਾਂ ਨੇ, ਚੌਂਤੇ ਬੜੇ ਚੌਂਤੇ ਵੀ।
ਹਾਂ, ਭੈਣੀ ਵਾਲੇ ਗੁਰਦੁਆਰੇ 'ਚ ਵੀ ਟੇਕ ਲਿਆ, ਮੰਡਲ 'ਚ ਵੀ ਟੇਕ ਲਿਆ, ਪੰਜ ਤਾਂ ਹੋਏਗੇ।
ਹਾਂ, ਮੰਡ ਚ ਵੀ। ਇਹ ਭੈਰੋਂ ਮਾਜਰੇ ਅੱਜ ਟੇਕੇ ਪੰਜ ਤਾਂ ਹੋਏ ਗਏ।
ਹੂੰ ਬਿਲਦਰ ਸੈੱਟ ਕੋਈ ਚੱਕਰ ਨਹੀਂ, ਬਾਦਰ ਨਹੀਂ ਦੱਬਦੀ ਆ।
ਬਾਕੀ ਹੁਣ ਚੱਲੇ ਬਾਈ ਤਰਪਾਲ ਲੈਣ, ਤਰਪਾਲ ਲਿਆਉਣੀ ਪਾਲਕੀ ਸਾਹਿਬ ਵਾਸਤੇ, ਉਹ ਲੈਣ ਚੱਲੇ ਆ ਹੁਣ।
ਹਾਂ ਪਾਲ
ਬਾਦਰ ਪ੍ਰੋਗਰਾਮ ਠੀਕ ਤਾਂ ਬਾਈ?
ਵਧੀਆ ਤਾਂ
ਦੇਖ ਲਾ ਤੂੰ, ਮੇਰੀ ਗੱਲ ਸੁਣ, ਇੱਟ ਸੱਟ ਤੇ ਤੈਨੂੰ ਕੋਈ ਪ੍ਰੋਬਲਮ ਨਹੀਂ।
ਹਾਂ ਚੜ ਲੈ ਇੱਟ ਤੂੰ।
ਕੁਛ ਨਹੀਂ ਦੱਬਦਾ। ਲਾਗੇ ਬਾਈ ਜਗਾਰੇ ਪਹੁੰਚ ਗਏ ਘਰ।
ਚੱਲੀਏ ਬਾਬੇ
ਮੋੜੋ ਬਾਈ ਮੋੜੋ।
ਚਲੋ ਜੀ ਚਲੋ ਮਹਾਰਾਜ ਆ ਜਾਓ।
ਬਾਈ, ਤਰਪਾਲ ਲੈ ਕੇ ਆਈਏ, ਪਾਲਕੀ ਸਾਹਿਬ ਦਾ ਕੰਮ ਕਰੀਏ, ਫਿਰ ਢੱਕੀਏ ਉਹਨੂੰ।
ਖੰਡ ਪਾਠ ਰੱਖ ਹੋ ਗਿਆ ਅੱਜ ਭੈਣੀ ਪਿੰਡ, ਅੱਜ ਖੰਡ ਪਾਠ ਰੱਖ ਹੋ ਗਿਆ।
ਹਾਂ, ਭੈਣੀ ਖੰਡ ਪਾਠ ਰੱਖ।
ਵਧੀਆ ਵਧੀਆ ਬਣਾਓ।
ਸਭਾ ਵੀ ਆ ਗਈ ਬਾਈ, ਲੈ, ਗਾਹਾਂ ਬੰਨੇ ਨੂੰ ਸਭਾ ਆ ਗਈ।
ਪਤਾ ਕਹਾਂ ਫਿਰ
ਅਗਲੇ ਮਹੀਨੇ ਪਤਾ ਵਾ ਦਰ
ਮੇਰੀ ਗੱਲ ਸੁਣ ਲੈ ਬਾਦਰ, ਸਾਰੀ ਇੱਟ ਅੰਦਰ ਜਾਣੀ ਚਾਹੀਦੀ, ਭਾਵੇਂ ਰੋਟੀ ਦੁਬਾਰੇ ਖਾਇਆ ਸਿੰਘ ਸੀਤਾਂ ਪਰ।
ਖਤਮ ਹੋ ਗਈ।
ਰੋਟੀ ਖਤਮ, ਲੰਗਰ ਨਹੀਂ ਖਤਮ ਹੁੰਦਾ ਹੁੰਦਾ।
ਕਹਿ ਲੰਗਰ ਸਮਾਪਤ ਹੋ ਗਿਆ।
ਹਾਂ, ਖਤਮ ਨਹੀਂ ਹੁੰਦਾ।
ਇਹ ਕਿਹੜਾ ਸਕੂਲ ਗਿਆ ਵਿਚਾਰਾ ਸਿੱਖੀ ਲੈਣ ਚ, ਇਹਨੂੰ ਕਿਆ ਪਤਾ।
ਚਲ ਚੱਲੀਏ, ਲਿਆਈਏ ਤਰਪਾਲ।
ਬਾਈ ਬਹਾਦਰ ਦੇ ਡੈ- ਮਿੱਠੂ ਮਿੱਠੂ ਦਾ ਭਾਈ ਆ ਬਾਈ ਬਹਾਦਰ, ਇੱਕ ਦੀਪਾ ਮਿਸਤਰੀ ਆ, ਇਹ ਵੀ ਮਿਸਤਰੀ ਆ। ਬਿੱਲੂ ਦਾ ਬਾਈ ਭਤੀਜਾ ਬਿੱਲੂ ਦਾ ਇਹ।
ਤਾਇਆ ਬਿੱਲੂ, ਬਿੱਲੂ ਦਾ ਤਾਇਆ, ਬਿੱਲੂ ਦਾ ਤਾਇਆ,
ਹਾਂ, ਬਿੱਲੂ ਦਾ ਤਾਇਆ।
ਤਾਇਆ ਬਾਈ ਮੇਰਾ ਤਾਇਆ।
ਬਿੱਲੂ ਦਾ ਤਾਇਆ।
ਹਾਂ
ਚਲੋ ਆ ਜਾਓ।
ਚਲੋ ਬਾਈ, ਉੱਧਰ ਸੰਗਤ ਨੂੰ ਮੱਥਾ ਟਿਕਾ ਲਿਆ ਭਰੋ ਮਾਜਰੇ। ਸਾਡਾ ਕੱਲ ਨਗਰ ਕੀਰਤਨ ਤਾਂ ਅੱਜ ਫੂਲ ਪਿੰਡ ਤੇ ਆ ਰਿਹਾ ਸੀ ਪਿੰਡਾਂ ਚ ਨੂੰ, ਜਿਹੜਿਆਂ ਨੂੰ ਅਸੀਂ ਗਏ ਤੇ ਪਰ ਬਾਹਰੇ ਬਾਹਰ ਆ ਰਹੇ ਆ ਮੇਨ ਸੜਕ ਤੇ।
ਅੱਜ ਫੂਲ ਖੁਰ ਇਹ ਮੇਨ ਸੜਕ ਨੂੰ
ਅਸੀਂ ਮਾੜਾ ਜਿਹਾ ਚੱਲੇ ਤੇ ਆਪਣੀ ਪਾਲਕੀ ਸਾਹਿਬ ਵਾਸਤੇ ਉਹ ਹਾਂ ਬਾਈ, ਇਹ ਸਾਰੇ ਯਾਤਰਾ ਤੁਰ ਕੇ ਉਹਨਾਂ ਨੂੰ ਦੋ ਕੁ ਪਿੰਡ ਤੇ ਚਾਰ ਕੁ ਪਿੰਡ ਕੱਢਦੇ ਤਾਂ ਇਹ ਤੁਰ ਕੇ ਹੁੰਦੇ ਆ।
ਕਾਗਜ਼ ਲੈਣ।
ਅਸੀਂ ਬਾਈ ਕਾਫੀ ਪਿੰਡ ਕੱਢਦੇ ਆ।
ਇਹ ਪਿੰਡਾਂ 'ਚ ਨੂੰ ਜਾਂਦੇ, ਇਹ ਸਿੱਧਾ ਰਾਹ ਇਹਨਾਂ ਨੇ।
ਆ ਬਾਈ ਫੌਜੀ ਪਿੰਡ।
ਉਹੀ ਤਾਂ ਨਹੀਂ ਕੱਲ ਵਾਲੇ।
ਨਹੀਂ ਨਹੀਂ,
ਬੋਲੀ ਜਾਈ, ਬੋਲੀ ਜਾਈ ਵਿੱਚ।
ਉਹ ਨੱਚੋ ਨਾ ਨੱਚੋ ਨੱਚੋ, ਢੋਲ ਵਜਾ ਢੋਲ ਢੋਲ ਵਜਾ, ਵੈਰੀ ਗੁੱਡ।
ਢੋਲ ਵਜਾ, ਬੋਲੀ ਜਾ, ਬੋਲੀ ਜਾ, ਬੋਲੀ ਜਾ ਵਿੱਚ। ਚੱਲ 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 ਚੱਲ, ਸਿੱਧਾ ਹੀ ਚੱਲ, ਸਿੱਧਾ ਹੀ ਸਿਰੇ ਤੱਕ।
ਕੀ ਚੱਲ ਆ ਮੋਟਰਸਾਈਕਲ ਦੀ ਬਣਾ ਕੇ ਲੈ ਕੇ ਆਈਏ। ਚੱਲ ਚੱਲ ਚੱਲ,
ਫੁੱਲਾਂ ਵਾਲੀ ਸੇਵਾ ਵੀ ਆ, ਉਹ ਦੇਖੋ ਛੋਟਾ ਹਾਥੀ ਜਾ ਉਹਦੇ। ਓਏ ਜੀ
ਤੇ ਉਧਰ ਹੀ ਸਾਰੀ
ਚੱਲ ਗਾਹਾਂ ਤੇ ਟੇਕ ਲੂੰਗੇ। ਚੱਲ ਚੱਲ ਚੱਲ। ਪਤਾ ਬਾਈ ਕੱਲ ਵਾਲਾ ਟਰੈਕਟਰ ਤਾਂ ਨਹੀਂ ਕੋਈ, ਦੇਖ ਲਓ ਵੇ ਮੁੜ ਕੇ ਵਿੱਚ ਹੈ
ਇੱਧਰ ਆ ਗੱਲ ਵਾਲਾ ਆ ਦੇ। ਹਾਂਜੀ ਮਹਾਰਾਜ ਜੀ, ਲਿਆਂਦੇ ਬਾਈ ਪੱਚੀ ਥੈਲੇ ਕਣਕ ਦੇ, ਜਵੀ ਲਿਆਂਦੀ ਤੇਰਾਂ ਕਿੱਲੋ।
ਅੱਛਾ
ਪੱਚੀ ਤੇਰਾਂ,
ਹੈ
ਹੈ ਪੱਚੀ ਕਾਹਦੇ
ਪੱਚੀ ਤੇਰਾਂ ਕਣਕ ਦੇ।
ਪੱਚੀ ਕਾ ਦੇ ਪਤਾ ਨਹੀਂ ਕੁਛ ਵੀ ਹੈ।
ਨਾ, ਪੰਦਰਾਂ ਥੈਲੇ ਲਿਆ ਦਿੰਦੇ ਬਾਈ ਬੀਜ ਦੇ। ਇਹ ਹੈ ਨਹੀਂ ਤੇ ਦਰਅਸਲ ਉਰੇ
ਹਾਂ
ਸਕੰਜਾ ਮੈਨੂੰ ਜ਼ਿਆਦਾ ਭਾਰੀ ਲੱਗਿਆ, ਮੈਂ ਕਿਹਾ ਜ਼ਿਆਦਾ ਆ ਗਏ ਹੁਣੇ।
ਨਾ। ਪੰਦਰਾਂ ਥੈਲੇ ਕਣਕ ਦੇ ਆ, ਪੰਦਰਾਂ ਬੀਜ ਬੀਜ ਦੇ ਤੇ ਇੱਕ ਕਿੱਲੇ ਲਈ ਜਵੀ ਬੀਜਣੀ ਬਾਈ, ਜਵਾ ਜਵਾ ਬੀਜਣਾ ਤੇ ਉਹ ਲਿਆਂਦਾ ਅਠਾਈ ਕਿਲੋ, ਉਹ ਲਿਆਂਦਾ ਗੁੱਡਵਿਲ
ਹਾਂ ਕਿਆ
ਬਾਕੀ ਬਾਈ ਅੱਛਾ ਇੱਕ ਸੱਟੇ ਉਹਨਾਂ ਜਲ ਪ੍ਰਵਾਹ ਕਰਾਏ ਨੇ ਆਪਣੇ ਜਿਹੜੇ ਪਾਲਕੀ ਚ ਪਏ ਨਾ, ਜਾਂ ਸ਼ਾਮ ਨੂੰ ਮੱਥਾ ਟੇਕਣ ਜਾਣਾ, ਕਦੇ ਵੀ ਨਹੀਂ ਸਿੱਟਣਾ, ਗਲਤੀ ਨਹੀਂ ਕਰਨੀ, ਜਲ ਪ੍ਰਵਾਹ ਕਰਕੇ ਆਉਣੇ।
ਦਾ। ਕੱਲ ਕੋਲ ਨੂੰ ਆਪਾਂ ਨੇ ਸਰਦਾ
ਠੀਕ ਆ ਠੀਕ ਆ ਬਾਬਾ ਜੀ, ਠੀਕ ਆ।
ਠੀਕ ਹੈ ਜੀ।
ਲੈ ਲਓ ਬਾਈ ਕਹਾਂ ਖਾਤਰ
ਹਾਂ ਗੁਣ ਲੈ ਲਈਏ।
ਗੁਣ ਲੈ ਲਈਏ ਬਾਈ ਇੱਥੇ।
ਜੈ ਜੈ ਬੀਜ ਤੂੰ ਆ ਫੁੱਲ ਤਾਰ ਤੇ ਡੈਡੀ ਕਹਿੰਦਾ ਐਂ ਲੈ ਕੇ ਜਾਣਾ ਕਹਿੰਦਾ।
ਫੁੱਲ ਵੀ ਲਾ ਕੇ ਲੈ ਕੇ ਜਾਣਾ।
ਫੁੱਲ ਕਹਿੰਦਾ ਐਂ ਲੈ ਕੇ ਜਾਣਾ, ਬਿਜਾਈ ਵੀ ਐਂ ਕਰ ਦੋ।
ਇਹਦਾ ਇਹਦਾ ਫੌਜੀ ਦੀ ਕਰਮ ਵਾਲੀ ਗੱਲ ਹੈ, ਫੌਜੀ ਦੁਕਾਨ ਨੂੰ ਦਰਸ਼ਨ ਪੈ ਗਏ।
ਹੋ ਨਾਲੇ ਹੋਰ ਆ ਬਾਬੇ ਗੁਰੂ ਨਾਨਕ ਦਾ ਅੱਜ ਤਾਂ ਦਿਹਾੜਾ।
ਹਾਂ ਹਾਂ ਹਾਂ, ਕੱਲ ਫੌਜੀ
ਸਹੀ ਗੱਲ ਆ ਬਾਈ।
ਹਾਂ, ਉਹੀ ਤਾਂ ਗੱਲ ਆ।
ਦਰਸ਼ਨ ਪੈ ਗਏ।
ਸਹੀ ਗੱਲ ਹੈ ਸਰ।
ਫੇਰ ਕੱਲ ਤਾਂ ਇੱਕ ਦਿਨ ਪਹਿਲਾਂ ਕੱਢਿਆ ਨਿਕਲ ਗਈ।
ਹੁਣ ਬਿਜਾਈ ਕਰਨੀ, ਕੱਲ੍ਹ ਨੂੰ ਵੀ ਐਵੇਂ ਰੱਖਿਓ, ਕੱਲ੍ਹ ਨੂੰ ਵੀ ਐਵੇਂ ਰੱਖਿਓ।
ਹੈਂ, ਫੇਰ ਕੀ ਹੋ ਗਿਆ?
ਫਿਰ ਕਿਆ ਹੋ ਗਿਆ? ਲੱਗੇ ਰਹਿਣ ਦੋ, ਫਿਰ ਕਿਆ ਹੋ ਗਿਆ?
ਆ ਆ ਹੋਰ ਸਾਰੇ ਟਰੈਕਟਰਾਂ ਪਰ ਤੇ ਤਾਰ ਕੇ ਦੇ ਆਂਦੇ ਆ, ਆਪਣੇ ਪਰ ਤੇ ਤਾਰੇ ਨਹੀਂ।
ਹਾਂ
ਇਹ ਦੇਖੇ ਭਾਏ ਭਾਗਾਂ ਨੂੰ ਕਿਆ ਪਤਾ,
ਮੈਂ ਨੇ ਪਿਆ ਤਾਂ ਤਾਰ ਕੇ ਇੱਕ ਪਾਲਕੀ ਸਾਹਿਬ ਵਿੱਚ ਤੇ ਵੀ ਲੈ।
ਭਾਗਾਂ ਨੂੰ ਕਿਆ ਪਤਾ।
ਉਹ ਹੈ ਬਾਬੇ, ਪਾਲਕੀ ਸਾਹਿਬ ਮਿੰਟ ਲੱਗਦਾ ਫੁੱਲ ਤਾਰਨੇ ਨੂੰ, ਮਿੰਟੇ ਲੱਗਦਾ ਲਾਉਣੇ ਨੂੰ ਹਨਾ।
ਕੁੰਡੀ ਨੂੰ ਦੇਖ ਲੈ, ਸਲਾਹ ਕਿਹਨੇ ਦਿੱਤੀ ਸੀ?
ਕੁੰਡੀਆਂ ਦੀ ਬਈ ਸਲਾਹ ਵਾ।
ਇਹਦਾ ਟੇਪਾ ਲਾਉਣ
ਇਹ ਬਾਬੇ ਦੀ ਕਮਾਲ ਆ ਬਾਈ, ਬਾਬੇ ਦਾ ਕਮਾਲ ਆ ਇਹ।
ਇਹਦੀ ਕਿਰਪਾ ਬਾਈ ਇਹ।
ਟੇਪਾ ਲਾਉਣ ਲੱਗਾ ਵਾ ਟੇਪਾ,
ਇਹਨੂੰ ਪੰਜ ਸਾਲ ਕਾ ਹੋ ਗਏ ਇਹਨੂੰ ਇਹੀ ਕੰਮ ਕਰਦੇ ਨੂੰ, ਪੰਜ
ਸਹੀ ਗੱਲ ਆ ਬਾਈ।
ਮੈਂ ਟੇਪਾ ਨੂੰ।
ਸਾਲ ਦੇ ਵੀ ਮਤਲਬ ਦਸ ਹੀ ਹੋ ਗਏ ਹੁਣ।
ਉਸਤਾਦ ਤਾਂ ਉਸਤਾਦ ਆ ਫਿਰ, ਉਸਤਾਦ ਤਾਂ ਉਸਤਾਦ ਆ।
ਉਸਤਾਦ ਤਾਂ ਦਿਖਾਉਣਾ ਫਿਰ ਤਾਂ।
ਉਸਤਾਦ ਬਾਈ ਮੇਰਾ ਬਾਬਾ ਅਵਤਾਰ ਜੀ, ਜਿਹਦੇ
ਹਾਂ
ਠੀਕ।
ਮੈਂ ਸੇਵਾ ਦਾ ਗੁਣ ਲੱਤਾ, ਸੇਵਾ ਕਰਦੇ ਰਹੇ ਉਹਦੇ ਕੋਲ, ਕੋਈ ਗੱਲ ਨਹੀਂ।
ਹਾਂ, ਤਾਂ ਹੀ ਪਤਾ ਲੱਗ ਗਿਆ ਚੱਲ ਹੌਲੀ ਹੌਲੀ।
ਹਾਂ ਹਾਂ, ਕੋਈ ਚੱਕਰ ਨਹੀਂ ਇੰਨਾ ਜੀ। ਮੈਂ ਕਹਿੰਦਾ ਰਿ- ਜਿੱਦਾਂ ਅਸੀਂ ਮਦਦ ਕਰਦੇ ਸਾਡੀ ਕੋਈ ਕਰਦਾ।
ਆਪਣਾ ਕੌਣ ਉਸਤਾਦ, ਆਪਾਂ ਨੂੰ ਵੀ ਦੱਸ ਦੇ ਜੱਗੇ ਬਾਈ। ਆਪਣਾ ਤਾਂ ਡੌਨ ਬਾਬਾ ਹੋ ਗਿਆ,
ਸਾਡਾ ਉਸਤਾਦ ਇਹ ਹੈ।
ਜੌਂਟੀ ਉਸਤਾਦ, ਉਸਤਾਦ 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 ਸਾਡਾ ਬਾਬਾ ਨਾਨਕ ਜਿਹੜਾ ਸਾਨੂੰ ਲਾ ਰਿਹਾ।
ਸਾਡਾ ਉਸਤਾਦ ਇਹ ਹੈ।
ਸਹੀ ਗੱਲ, ਸੇਵਾ ਚਲਾਇਆ
ਸਹੀ ਗੱਲ ਆ ਬਾਈ।
ਹਾਂ, ਇਹ ਤਾਂ ਕਰਦੇ ਆ ਸੇਵਾ।
ਹੋਊ। ਚੱਲ ਜਿੰਨੇ ਜੋਗੀ ਹੈਗੀ ਹੋਊ ਉਹਨਾਂ ਕਰੀ ਜਾਓ ਆ।
ਹਾਂ, ਜਿੰਨੇ ਜੋਗੇ ਹੈਗੇ ਉਨੇ ਕਰੀ ਜਾਓ, ਬਾਕੀ ਕੋਈ ਗੱਲ ਨਹੀਂ। ਹੁਣ ਬਾਈ ਸਵਾ ਆ ਜਾਣੀ ਆ, ਹੁਣ ਸਵਾ ਨੂੰ ਜੁੜ ਜਾਣਾ ਸੀ
ਹੂੰ
ਹੂੰ, ਸਹੀ ਗੱਲ ਆ,
ਬਸ।
ਆਈ ਹੁੰਨੇ ਯਾਰ ਦੋ ਤਿੰਨ ਮਹੀਨੇ ਕਿ ਨਹੀਂ?
ਉਹਦੇ ਬਾਅਦ ਹਾਂ ਆਈ ਉਦੋਂ ਉਹਦੇ ਬਾਅਦ ਤਾਂ ਵਿਹਲੇ ਹੁੰਦੇ ਆਪਣੇ ਕੰਮ ਕਾਰਾਂ 'ਚ।
ਬਾਕੀ ਆਪਣੇ ਗੁਰੂਆਂ ਨੂੰ ਨਾ ਭੁੱਲੋ ਭਾਈ ਹਨਾ।
ਹਾਂ, ਬਹੁਤ ਕੁਰਬਾਨੀ ਬਾਈ ਸਾਹਿਬਜ਼ਾਦਿਆਂ ਦੀ।
ਸਹੀ ਗੱਲ ਆ।
ਸਾਹਿਬਜ਼ਾਦਿਆਂ ਦੇ ਗੁਰੂ ਦੀ ਕੁਰਬਾਨੀ ਆ ਆਪੇ।
ਹਾਂ ਬਾਈ, ਦਸਾਂ ਗੁਰੂਆਂ ਦੇ ਲੈ ਕੇ, ਪਹਿਲੇ ਗੁਰੂ ਤੋਂ ਲੈ ਕੇ ਦਸਾਂ ਗੁਰੂਆਂ ਦੀ ਕੁਰਬਾਨੀ ਬਹੁਤ ਬਾਈ।
ਹੂੰ ਤੇ ਕੱਲ ਨੂੰ ਬਾਈ ਬਿਜਾਈ ਸ਼ੁਰੂ ਕਰ ਦੇਣੀ ਆਪਾਂ ਨੇ ਕੱਲ ਨੂੰ, ਕੱਲ ਨੂੰ ਬਿਜਾਈ।
ਡੌਨ ਇੱਧਰ ਦੇਖ ਯਾਰ,
ਠੀਕ ਹੈ, ਠੀਕ ਹੈ ਬਾਈ।
ਡੌਨ ਤਾਂ ਵਿਹਲਾ ਹੋਈ ਫਿਰਦਾ, ਇਹਨੂੰ ਕੋਈ ਫਿਕਰ ਨਹੀਂ।
ਡੌਨ ਦਾ ਕੋਈ ਟੈਨਸ਼ਨ ਨਹੀਂ, ਕੱਦੀ ਵਜਾਈ ਹੋਈ ਹੋਈ ਡੌਨ ਦੀ ਦਾ।
ਬਿਜਾਈ ਵੀ ਹੋਈ ਜੰਮੀ ਆਈ, ਜੰਮੀ ਖੜੀ ਆ, ਪਾਣੀ ਪਰੋਂ ਵੀ ਪਈ ਆ ਵੀ ਪਾਣੀ ਲਾ ਮੈਨੂੰ ਆ ਕੇ। ਚੱਲ ਦੂਏ ਬੰਦੇ ਹੈਗੇ ਆ ਯਾਰ,
ਡੌਨ
ਮੈਂ ਤਾਂ ਟੈਨਸ਼ਨ ਲੈਂਦਾ ਹੀ ਨਹੀਂ ਯਾਰ,
ਇਹ ਟੈਨਸ਼ਨ
ਇਹਨੂੰ ਕੋਈ ਚੱਕਰ ਨਹੀਂਗਾ।
ਸਾਨੂੰ ਸੇਵਾ ਦੀ ਟੈਨਸ਼ਨ ਆ ਸਾਨੂੰ ਤਾਂ, ਸੇਵਾ ਜ਼ਿਆਦਾ ਟੈਨਸ਼ਨ, ਘਰ ਦੀ ਟੈਨਸ਼ਨ ਆ ਜਾਂਦੀ, ਗੱਲ ਮੁੱਕੀ ਨਾ।
ਉਹ ਰਹਿਣ ਦੇ। ਹਾਂ, ਸੇਵਾ ਦੀ ਟੈਨਸ਼ਨ
ਚਲੋ ਬਾਈ, ਕੋਈ ਗੱਲ ਨਹੀਂ।
ਠੀਕ ਆ। ਹੁਣ ਚੱਲਦੇ ਆ ਬਾਈ, ਆਪਾਂ ਬਰਸੀਨ ਲਿਆਉਣਾ ਵੱਢ ਕੇ, ਦੋ ਪੰਡਾ ਲੈ ਆਈਏ ਬਾਬੇ, ਠੀਕ ਆ।
ਹੂੰ ਹੂੰ
ਬਾਕੀ ਤਰਪਾਲ ਸਾਡੀ ਬਾਈ ਐਸਟੀਮੇਟ ਜਾਂ ਲੱਗਿਆ ਨਹੀਂ, ਉਹ ਰੋਪੜ ਗਏ ਤੇ ਉਹ ਮਹਿੰਗੀ ਪੈਂਦੀ ਆ ਸੌਦਾ ਹੈ, ਪੈਂਤੀ ਸੌ ਚਾਰ ਹਜ਼ਾਰ ਦੀ ਕਹਿਤਾ ਹੈ।
ਹੂੰ ਮਹਿੰਗਾ ਪੈਂਦਾ। ਹੂੰ
ਹੂੰ,
ਚੱਲ ਕੋਈ ਨਹੀਂ, ਹੋਰ ਦੇਖਦੇ ਆ। ਨਹੀਂ ਲਿਫਾਫਾ ਨਹੀਂ ਸਹੀ ਰਹੂਗਾ, ਲਿਫਾਫਾ ਤਾਂ ਪੜ ਜਾਣਾ।
ਨਹੀਂ ਨਹੀਂ, ਇੱਕ ਤਾਂ ਹੁਣ ਉਹ ਟਰਾਂਸਪੋਰਟ ਪੱਪਰ ਵਾਲੇ ਨਾ, ਉਹਨਾਂ ਕੋਲ ਗੇੜਾ ਮਾਰ ਕੇ ਆਉਣੇ ਟਰੱਕਾਂ ਵਾਲੇ ਕੋਲ।
ਹਾਂ, ਟਰੱਕਾਂ ਵਾਲੇ ਕੋਲ
ਨਹੀਂ, ਜੇ ਅੰਦਰ ਖੜਾਉਣੀ ਫਿਰ ਤਾਂ ਕਾਗਜ਼ ਕੁਛ ਨਹੀਂ ਕਹਿੰਦਾ,
ਨਹੀਂ ਨਹੀਂ ਲਾਉਣਾ ਹੀ ਲਾਉਣਾ।
ਕਾਗਜ਼ ਤਾਂ ਧੁੱਪ ਤੇ ਖਰਾਬ ਹੁੰਦਾ ਆ ਹੁੰਦੇ।
ਯਾਰ ਅਸੀਂ ਆਏ ਉਹ ਇਧਰ ਗੱਲ ਹੈ, ਜਾਂ ਖੜਾਉਣ ਦਾ ਪਰ ਉੱਥੇ ਯਾਰ।
ਹਾਂ, ਜੇ ਅੰਦਰ ਖੜਾਉਣਾ ਫਿਰ ਤਾਂ ਬਸ।
ਅੰਦਰ ਖੜਾਉਣਾ
ਹਾਂ, ਮੋਟਾ ਕਰ ਦੇਖਦੇ ਹਾਂ, ਜਗ ਨੀਲੇ ਰੰਗ ਦਾ, ਚਿੱਟਾ ਰੰਗ ਨੀਲਾ ਲਿਆਉਂਗੇ ਖਾ ਜਾ।
ਹਾਂ, ਚਿੱਟੇ ਰੰਗ ਦਾ ਉਹ ਪਾ ਦੋ ਉੱਪਰ,
ਚਿੱਟਾ ਜੋ ਨਹੀਂ ਲੱਗ
ਹੂੰ ਚਲੋ ਠੀਕ
ਚਿੱਟਾ ਠੀਕ ਆ।
ਉਹ ਲਿਫਾਫਾ ਜਾਏ ਬਾਬੇ, ਪਟੂਗਾ ਤਾਂ ਨਹੀਂ ਹਵਾ
ਕਰ।
ਉਹ ਉਹ ਜਿਹੜਾ ਆਪਾਂ ਜੱਗੇ ਬੱਟਾ ਬਣਾਉਂਦੇ ਆ, ਉਹ ਥੋੜਾ ਲਿਫਾਫਾ ਉਹਦੇ ਨਾਲ ਮੋਟਾ ਆਉਂਦਾ ਉਹ ਤਾਂ।
ਤਾਂ ਤਾਂ ਰੱਸੀ ਬੁਣ ਦੇਣੀ ਆਪਾਂ ਨੇ।
ਹਾਂ, ਜਿਹੜਾ ਮਕਾਨਾਂ ਪਰ ਪਾਉਂਦੇ ਆਉਂਦਾ
ਹਾਂ, ਜਿਹੜੇ ਛੱਤਾਂ ਚੋਣੇ ਤੇ ਪਾਉਂਦੇ ਉੱਪਰ, ਉਹ ਉਹ ਕਿੱਥੇ ਜਾਣਾ, ਅੰਦਰ ਖੜਾਉਣੀ ਆ।
ਹਾਂ ਹਾਂ, ਸਹੀ ਗੱਲ, ਉਹੀ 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 ਦੇਖਿਆ ਤਾਂ ਸੀ ਬੰਦਾ ਲੈ ਕੇ ਗਿਆ ਇੱਕ ਉੱਥੇ ਤੇ
ਉਹ ਲੋਕਾਂ ਨੇ ਕੰਬਾਈਨਾਂ ਲਗਾਈਆਂ ਪਈਆਂ ਉਹਨਾਂ ਨਾਲੇ।
ਉਹਦਾ ਨਾਲ ਲਿਖਾਈਆਂ ਵੀ ਐ ਤਾਂ। ਸਹੀ ਗੱਲ ਆ ਬਾਈ, ਗੱਲ ਪੱਕੀ ਹੈ ਬਾਬੇ ਦੀ।
ਕਰਦੇ ਆ, ਚਲੋ ਕੋਈ ਗੱਲ ਨੀ।
ਹਾਂ।
ਜਾਣੀ ਚਲੋ ਟਾਈਮ ਨਾਲ ਲਾਓ ਬਈ, ਨਾਲ ਮੱਥਾ ਟੇਕ ਕੇ ਆਉਣਾ ਅੱਜ ਬਾਬੇ ਨਾਨਕ ਦਾ ਹੈਪੀ ਬਰਥਡੇ ਜਨਮ ਦਿਨ ਅੱਜ ਬਈ, ਤੇ ਉਹਦੇ ਬਾਅਦ ਕੰਮ ਨਿਬੇੜੋ ਬਈ ਆਪਣਾ।
ਹਾਂ,
ਬਾਬਾ ਸਾਡੇ ਅੰਗਰੇਜ਼ੀ ਬੋਲਣ ਲੱਗ ਜਾਂਦਾ।
ਹੈਪੀ ਬਰਥਡੇ, ਹੈਪੀ ਬਰਥਡੇ ਬਾਬੇ,
ਹੈਪੀ ਬਰਥਡੇ ਦੱਸਿਆ।
ਹਾਂ, ਗੁਰਪੁਰਬ ਆ, ਚਲੋ ਜਨਮ ਦਿਹਾੜਾ।
ਹੈਪੀ ਬਰਥਡੇ ਯਾਰ। ਚਲੋ
ਹਾਂਜੀ
ਮੱਥਾ ਟੇਕਿਆ। ਚਮਕੌਰ ਸਾਹਿਬ ਜਾਣਾ ਭੱਠਾ ਸਾਹਿਬ?
ਬਾਈ ਅੱਜ ਮੈਂ ਸਾਢੇ ਦਸ ਵਜੇ ਉੱਠਿਆ ਬਾਪੇ, ਦਸ ਵਜੇ ਸੌਂ ਕੇ।
ਅੱਛਾ।
ਮੈਂ ਉੱਠਿਆ ਸਾਢੇ ਅੱਠ ਵਜੇ।
ਮੈਨੂੰ ਨਹੀਂ ਪਤਾ ਲੱਗਿਆ, ਮੈਂ ਅੰਦਰ ਤੇ ਕੁੰਡਾ ਲਾ ਲਿਆ, ਗੋਲੀ ਲੈ ਲਈ ਸਿਰ ਵਾਲੇ ਤੇ ਦਰਦ ਤੇ ਇੱਕ ਰੁਪਏ ਦੁਖਣੇ ਵਾਲਾ। ਮੈਨੂੰ ਨਹੀਂ ਪਤਾ ਲੱਗਿਆ, ਮੈਂ ਸਾਢੇ ਦਸ ਰਜਾਈ ਲੈ ਗਿਆ, ਸਾਢੇ ਦਸ ਵਜੇ ਉਠਾ ਲਿਆ ਮੰਮੀ ਨੇ ਆ ਕੇ।
ਅੱਛਾ।
ਮੈਂ ਕਿਹਾ ਕਿੰਨਾ ਕੁ ਟਾਈਮ ਬਚਿਆ? ਮੈਂ ਸੱਤ ਅੱਠ ਵਜੇ ਗਈ, ਸਾਢੇ ਦਸ। ਨੀਂਦ ਬਈ ਆਈ ਬਹੁਤ ਸੌਂਿਆ ਬਹੁਤ ਬਾਈ।
ਸਾਡਾ ਬਾਬਾ ਵੀ ਦੇਖ ਲੈ, ਸਾਡਾ ਬਾਬਾ ਵੀ ਦੇਖ ਲਾ,
ਜ਼ਰਾ ਮੈਂ ਸਿੰਘ ਬਾਬਾ।
ਨੈਬ ਸਿੰਘ ਲੱਭਣਾ।
ਚਲੋ ਬਾਈ, ਚਲੋ ਚਲੋ, ਟਾਈਮ ਨਾ ਯਾਰ।
ਚਲੋ ਬਾਈ, ਹੁਣ ਲਿਆਉਣੇ ਬਰਸੀਨ ਵੱਢ ਕੇ।
ਗੱਲਾਂ ਗੱਲਾਂ ਜਿੰਨੀਆਂ ਮਰਜ਼ੀ ਦੇਖੋ ਯਾਰ।
ਇਹਨੂੰ ਰੱਖਦੇ ਯਾਰ, ਸੂਆ ਕੱਲ ਚੱਕਿਆ ਤਾਂ
ਇਹ ਨਹੀਂ ਹਟਦਾ ਹੈਗਾ, ਸੂਆ ਮਾਰੂ ਕਿਸੇ ਦੇ ਮੈਨੂੰ ਲੱਗਦਾ ਇਹ।
ਹੱਥ ਟਿਕਦੇ ਨਹੀਂ ਇਹਦੇ, ਹੱਥ ਨਹੀਂ ਟਿਕਦੇ ਇਹਦੇ।
ਸਹੀ ਗੱਲ ਹੈ।
ਚਲ ਚੱਲਦੇ, ਚਲ ਜੋੜੋ ਬਹੁਤ।
ਚਲੋ ਚਲੋ ਬਾਈ, ਚੱਲ ਲੈ ਕੇ ਚੱਲ। ਬਹੁਤ ਜੋੜ ਤਾਂ ਆਪਣਾ ਕੱਖ ਬਣਾ ਕੇ।
ਚਾਹ ਤਾਂ ਨਹੀਂ ਪੀਣੀ ਹੁਣ ਘੁੱਟ ਘੁੱਟ।
ਨਹੀਂ ਨਹੀਂ, ਉੱਧਰ ਉੱਧਰ ਨਾ ਨਾ ਨਹਾਉਣ।
ਚੱਲ ਮੈਨੂੰ।